ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਫਿਰ ਉਸੇ ਪਰਿਵਾਰ ਨਾਲ ਹੀ ਖੜੇ ਆ ਬਾਬੇ ਕਾ ਲਾਣਾ। ਪਹਿਲਾਂ ਆਪਾਂ ਤੁਹਾਨੂੰ ਦਿਖਾਏ ਸੀਗੇ ਹਾਲੈਂਡ ਸਾਰੇ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ Farmtrac ਸੱਠ। ਇਹ ਵੀਰੇ ਚਾਚੇ ਤਾਏ ਦੇ ਮੁੰਡੇ ਆ, ਉਹਦੇ ਵੀ ਗੱਲ ਵੀਰੇ ਨੇ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਿਆ ਸੀ। ਤੇ ਬਸ ਉਹ ਜਿਵੇਂ ਵੀ ਇਸ ਵੀਰੇ ਨੂੰ Farmtrac ਪਸੰਦ ਆ, ਉਹ ਵੀਰੇ ਨੂੰ ਹਾਲੈਂਡ ਪਸੰਦ ਆ, ਤੇ ਬਸ ਆਪਾਂ ਤੁਹਾਨੂੰ ਦੋਨੇ ਹੀ ਦਿਖਾ ਦੇਣੇ ਆ। ਆਪਣੇ ਨਾਲ ਵੀਰਾ ਹੈਰੀ, ਚਰਨਜੀਤ, ਹਨੀ ਤੇ ਬਲਕਾਰ ਵੀਰਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ? ਕਾਇਮ ਸਿਹਤ?
ਵਧੀਆ ਜੀ ਵਧੀਆ ਪੂਰੇ ਵੀਰੇ, ਤੁਸੀਂ ਦੱਸੋ?
ਸਭ ਚੜ੍ਹਦੀ ਕਲਾ ਵੀਰੇ। ਆਪਾਂ ਇਹ ਤੋਂ ਸ਼ੁਰੂ ਕਰ ਲਈਏ, ਆਪਣਾ ਪਹਿਲਾ ਟਰੈਕਟਰ ਇਹੀ ਆ ਹਨਾ?
ਹਾਂਜੀ।
ਸੱਠ। ਇਹ ਵੀਰੇ ਆਪਾਂ ਕਿੰਨਾ ਮਾਡਲ ਆ ਤੇ ਕਦੋਂ ਲਿਆ ਸੀਗਾ?
ਇਹ ਪੰਦਰਾਂ ਮਾਡਲ ਹੈ ਜੀ। ਇਹ ਆਪਣੇ ਜੂਨ ਦੇ ਮਹੀਨੇ 'ਚ ਆਇਆ ਹੋਇਆ ਵੀਰੇ।
ਪੰਦਰਾਂ ਮਾਡਲ, ਜੂਨ ਦੇ ਮਹੀਨੇ ਪੰਦਰਾਂ।
ਹਾਂਜੀ।
ਇਹ ਤੋਂ ਪਹਿਲਾਂ ਆਪਾਂ ਕਿਹੜਾ ਕੋਈ ਟਰੈਕਟਰ ਚਲਾਉਂਦੇ ਸੀਗੇ ਜਾਂ ਕਿਵੇਂ?
ਆਪਣੇ ਕੋਲੇ ਫੋਰਡ ਹੀ ਰੱਖਿਆ ਵੀਰੇ ਸ਼ੁਰੂ ਤੋਂ ਹੀ ਆਪਾਂ।
ਸ਼ੁਰੂ ਤੋਂ ਫੋਰਡ।
ਹਾਂਜੀ। ਪਹਿਲਾਂ ਜਿਵੇਂ ਡੈਡੀ ਉਹਨਾਂ ਨੇ ਸਕਾਟ ਰੱਖਿਆ, ਫਿਰ ਫੋਰਡ ਲੈਤੇ, ਫਿਰ ਵੇਚ ਕੇ ਫਿਰ ਫੋਰਡ ਛਿਆਨਵੇਂ ਮਾਡਲ ਸੀ, ਫਿਰ ਉਹ ਤੋਂ ਬਾਅਦ ਸੱਠ ਲੈ ਲਏ ਆਪਾਂ।
ਹੂੰ ਹੂੰ ਫਿਰ ਇਹ ਸੱਠ ਲੈ ਲਿਆ।
ਸ਼ੁਰੂ ਤੋਂ ਜਾਣੀ ਕਿ ਚਲਾਇਆ ਫੋਰਡ ਹੀ ਆ।
ਇਹ ਤੁਹਾਡੀ ਸੰਭਾਲਾਈ ਚ ਆ ਕੇ ਆ ਗਿਆ।
ਹਾਂਜੀ।
ਤੁਹਾਡੀ ਉਮਰ ਕਿੰਨੀ ਸੀ? ਇੱਕ ਕਿੰਨਾ ਮਾਡਲ ਆ?
ਇਹ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ। ਪੰਦਰਾਂ ਚ ਤੁਸੀਂ ਕਿੱਡੇ ਸੀਗੇ?
ਮੈਂ ਵੀਰੇ ਉਦੋਂ ਦਸਵੀਂ 'ਚ ਸੀ।
ਦਸਵੀਂ। ਉਹੀ ਤਾਂ।
ਇਹ ਹੈਰੀ ਛੋਟਾ ਸੀ
ਮੈਂ ਤਾਂ
ਹਾਂ ਹਾਂ,
ਆ, ਚਰਨਦੀਪ ਤਾਂ ਪੂਰੇ ਹੀ ਚਲਾਏ ਹੋਏ ਨੇ। ਸਾਡੇ ਪਰਿਵਾਰ ਕੋਲ ਪਹਿਲਾਂ ਸੱਤੀ ਸੌ ਫੋਰਡ ਹੀ ਸੀ ਦੋਹਾਂ ਘਰਾਂ ਕੋਲੇ। ਜਦੋਂ ਅਸੀਂ ਸਾ- ਪਹਿਲਾਂ ਸਾਂਝੇ ਘਰ 'ਚ ਸੀ, ਉਦੋਂ ਸਾਡੇ ਕੋਲ ਪੁਰਾਣਾ ਸੱਤੀ ਸੌ ਫੋਰਡ ਹੀ ਚੱਲਦਾ ਹੁੰਦਾ ਸੀਗਾ।
ਠੀਕ ਹੈ,
ਫਿਰ ਅਸੀਂ ਉਦੋਂ ਬਾਅਦ ਦੁਬਾਰਾ ਦੋ ਨਵੇਂ ਫੋਰਡ ਸੱਤੀ ਸੱਤੀ ਸੌ ਲੈ ਲਏ ਅਲੱਗ-ਅਲੱਗ ਲਏ।
ਠੀਕ ਹੈ ਜੀ। ਫੋਰਡ ਨਾਲ ਪੁਰਾਣਾ ਪਿਆਰ ਆ।
ਆਹ ਪੁਰਾਣਾ ਪਿਆਰ ਜਿਹੜਾ ਆਪਣੇ ਕੋਲੇ, ਮੈਂ ਕਹਿੰਦਾ ਚਰਨਦੀਪ ਤੇਰੇ ਕੋਲ ਫੋਰਡ ਸੀ, ਉਹ ਲਾਸਟ ਵਾਲਾ ਸੀ ਆਪਣੇ ਕੋਲੇ ਜਿਹੜਾ
ਸ਼ੁਰੂ ਤੋਂ ਚਲਾਈ ਵੀਰੇ ਫੋਰਡ ਨੇ। ਹਾਂ।
ਪਚਾਨਵੇਂ ਲਾਸਟ ਜਿਹੜਾ।
ਪਚਾਨਵੇਂ ਛਿਆਨਵੇਂ ਜਦੋਂ ਬੰਦ ਹੋਏ ਨੇ ਵੀਰੇ ਆਖਰ 'ਚ ਆ ਕੇ, ਉਹ ਫੋਰਡ ਆਖਰੀ ਸੀਗਾ ਆਪਣੇ ਕੋਲੇ।
ਹੂੰ ਯਾਰ ਇਹ ਵੀ ਰੌਲਾ ਹੀ ਹੈ, ਆਪਣੀ ਵੀਡੀਓ ਤੋਂ ਵੀ ਰੌਲਾ ਹੀ ਹੈ।
ਹਾਂ
Farmtrac ਕਹਿੰਦੇ ਸਾਡਾ ਫੋਰਡ ਆ, ਉਹ ਕਹਿੰਦੇ ਸਾਡਾ ਇਹ ਰੌਲਾ
ਭਰਾਵਾ ਬਈ ਬਤਾ ਨਹੀਂ ਸਕਦੇ ਹੈਗੇ। ਇਹ ਫੋਰਡ ਦਾ ਮਸਲਾ ਵੀਰੇ ਕੋਈ ਹੱਲ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ ਨਾ।
ਜਦੋਂ ਵੀਰੇ ਇੱਕ ਚੀਜ਼ ਆ ਯਾਰ, ਕੰਪਨੀਆਂ ਤੋਂ ਹੱਲ ਨਹੀਂ ਹੋਇਆ ਤਾਂ ਆਪਾਂ ਕੀ ਉਹਦਾ ਹੱਲ ਕਰ ਦਾਂਗੇ ਯਾਰ।
ਹੂੰ ਕੁਛ ਨਹੀਂ ਕਰ ਸਕਦੇ।
ਜੇ ਕੰਪਨੀ ਵਾਲੇ ਕਹਿੰਦੇ ਨੇ Farmtrac ਵਾਲੇ ਕਹਿੰਦੇ ਸਾਡਾ ਫੋਰਡ ਦਾ, ਹਾਲੈਂਡ ਕਹਿੰਦਾ ਸਾਡਾ ਫੋਰਡ
ਹਾਂ
ਹੁਣ ਕੁਛ ਕੁ ਚੀਜ਼ਾਂ ਵੀਰੇ ਇਹ 'ਚ ਨੇ, ਕੁਛ ਕੁ ਚੀਜ਼ਾਂ ਹਾਲੈਂਡ 'ਚ ਨੇ।
ਦਾ,
ਹਾਂ, ਕੰਬੀਨੇਸ਼ਨ ਜਾਂ ਅੱਡੋ ਅੱਡਾ
ਹਾਂ ਉਹ ਆਪਾਂ ਹੁਣ ਇਹ ਆਪਾਂ ਮਸਲਾ ਹੱਲ ਨਹੀਂ ਕਰ ਸਕਦੇ
ਹਾਂ,
ਨਹੀਂ ਕਰ ਸਕਦੇ।
ਇਹਦਾ। ਆਪਾਂ ਭਾਈ ਭਰਾਵੋ ਮਾਫੀ ਚਾਹੁੰਦੇ ਆ, ਸਾਤੋਂ ਫੋਰਡ ਦਾ ਮਸਲਾ ਹੱਲ ਨਹੀਂ ਹੁੰਦਾ ਹੈਗਾ। ਇਹਦਾ ਅਸੀਂ ਆਪਦੇ ਵਿਚਾਰ ਤੁਹਾਡੇ ਨਾਲ ਯਾਰ ਸਾਂਝੇ ਕਰਦੇ ਨਾ, ਜਿਹੜੀ ਵੀ ਚੀਜ਼ ਕੋਈ ਵੀ ਗੱਲ ਕਰਦੇ ਆ ਅਸੀਂ ਨਾ ਤਾਂ ਸਾਨੂੰ ਅਸੀਂ ਕਹੀ ਵੀ ਅਸੀਂ ਕਾਪੀਆਂ ਚੱਕ ਕੇ ਨੈਟ ਤੋਂ ਸਰਚ ਮਾਰ ਕੇ ਲਿਖੇ ਹੋਏ ਨੇ।
ਹਾਂ, ਉਹ ਆਪਣਾ ਪਰਸਨਲੀ ਨਿੱਜੀ ਵਿਚਾਰ। ਹੂੰ ਨਾ ਨਾ,
ਹਾਂ, ਹੁਣ ਇੱਕ ਹੋਰ ਚੀਜ਼ ਛੋਟੀ ਸੀ, ਆਪਾਂ ਗੱਲਾਂ ਗੱਲਾਂ ਕਰਦੇ ਕਰਦੇ ਉਸ ਪੰਜਾ ਤੀਹ ਬਾਰੇ ਨਹੀਂ ਮੈਂ ਬੋਲ ਗਿਆ ਵੀ ਪਚੱਤਰ ਹਾਰਸ ਪਾਵਰ, ਉਹ ਆਪਾਂ ਜਿਵੇਂ ਪਤਾ ਹੁੰਦਾ ਸੱਤਰ ਹਾਰਸ ਪਾਵਰ ਦਾ ਟਰੈਕਟਰ ਆ।
ਹਾਂਜੀ, ਹਾਂ ਹਾਂ ਹਾਂ,
ਸਪੈਸ਼ਲੀ ਬਾਈ ਕਹਿੰਦੇ ਮੈਨੂੰ ਮੈਸੇਜ ਕਰੇ ਵੀ ਵੀਰੇ ਨਹੀਂ ਪਚੱਤਰ ਨਹੀਂ ਸੱਤਰ ਸੀਗਾ। ਮੈਂ ਕਿਹਾ ਠੀਕ ਹੈ ਵੀਰੇ ਸੱਤਰ ਸੀ। ਉਹ ਕਈ ਵਾਰ ਗੱਲਾਂ ਚ ਆਪਾਂ ਨਾ ਕਰਨ ਲੱਗੇ ਵੀਰੇ ਹੋ ਜਾਂਦਾ।
ਜਿੰਨਾ ਕਹਿੰਦੇ ਹੋ ਯਾਰ, ਆਪਾਂ ਆਪਾਂ ਟੈਕਨੀਕਲੀ ਨਹੀਂ ਨਾ ਜਾਂਦੇ, ਕਿਉਂਕਿ ਆਪਾਂ ਝੂਠ ਨਹੀਂ ਬੋਲਦੇ।
ਹਾਂ, ਟੈਕਨੀਕਲੀ ਨਹੀਂ ਜਾਂਦੇ।
ਹੁਣ ਵੀ ਆਪਾਂ ਆਏ ਆ, ਮੈਂ ਅੱਗੇ ਵੀ ਗੱਲ ਕਰਦਾ ਨਾ, ਉਹਦੇ ਵੀ ਕਰੀ ਸੀ।
ਹਾਂ ਨਾ ਨਾ ਵੀਰੇ ਕੁਛ ਨਹੀਂ।
ਆਪਾਂ ਕੁਝ ਪਲਾਨ ਕਰਿਆ ਵੀ ਕੀ ਬੋਲਣਾ ਕੀ ਕਰਨਾ, ਕੋਈ ਪਲਾਨ ਨਹੀਂ ਨਾ,
ਹਾਂ ਉਹ ਉਹ
ਇਹ ਤਾਂ ਹੈ।
ਬਸ ਜੋ ਹੈਗਾ ਆਪਣਾ ਝਟਕਾ ਸੌਦਾ ਯਾਰ, ਸਿੱਧਾ ਜਿਹਾ ਹਿਸਾਬ ਕਿਤਾਬ।
ਤਾਂ ਆਇਆ ਵੀਰੇ, ਗੱਲ ਪਤਾ ਕੀ ਆ, ਹੁਣ ਤੱਕ ਪੜ੍ਹਦੇ ਰਹੇ ਆ ਨਾ, ਜਾਂਚ ਕਰ ਕਰਕੇ ਟੈਸਟ ਹੀ ਦਿੱਤੇ ਨੇ।
ਹੂੰ ਹੂੰ
ਹੁਣ ਕਿਹੜਾ ਕੋਈ ਆਪਾਂ ਟੈਸਟ ਪੇਪਰ ਦੇਣਾ, ਹੁਣ ਤਾਂ ਖੁੱਲ ਕੇ ਬੋਲ ਲਈਏ। ਤੇ ਮੈਂ ਤਾਂ ਚੰਗਾ ਮਾੜਾ ਮੋਟਾ ਕਹਿ ਕੇ ਭਰਾਵੋ ਮਾਫੀ ਚਾਹੁੰਦੇ ਹੋ ਪਹਿਲਾਂ ਹੀ।
ਸਹੀ ਗੱਲ ਹੈ ਯਾਰ,
ਹਾਂ, ਅਸੀਂ ਤੁਹਾਨੂੰ ਆਪਦੇ ਵਿਚਾਰ ਦੱਸਣੇ ਨੇ ਵੀ ਕਿਹੜੀ ਚੀਜ਼ ਕਿਵੇਂ ਲੱਗਦੀ ਆ, ਕਿਵੇਂ ਬਣਦੀ ਆ।
ਪਹਿਲੇ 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 ਹਾਂ, ਜੇ ਤੁਹਾਨੂੰ ਗਲਤ ਲੱਗਣ ਉਹਦੇ ਲਈ ਮਾਫੀ ਆ।
ਮਾਫੀ ਆ।
ਮਾਫੀ ਆ।
ਹਾਂ, ਕੋਈ ਜਿਰਿਆ ਨਹੀਂ, ਬਹਿਸ ਸਹੀ ਨਹੀਂ।
ਵੈਸ ਵਧੀਆ ਕਾਹਨੂੰ ਕਰਨਾ ਵੀਰੇ।
ਇਹ ਪੰਦਰਾਂ ਮਾਡਲ ਕਿ ਚੌਦਾਂ?
ਹਾਂਜੀ, ਪੰਦਰਾਂ ਹੀ।
ਪੰਦਰਾਂ ਪੰਦਰਾਂ
ਪੰਦਰਾਂ ਮਾਡਲ। ਇਹ ਵੀਰੇ ਪੰਦਰਾਂ ਚ ਉਦੋਂ ਕਿੰਨੇ ਦਾ ਲਿਆ ਸੀਗਾ?
ਪੰਜ ਆਪਣੇ ਪੰਜ ਲੱਖ ਤੀਹ ਹਜ਼ਾਰ ਦਾ ਮੈਨੂੰ ਲੱਗਦਾ ਇੱਥੇ, ਨਹੀਂ ਛੇ ਤੀਹ ਦਾ, ਛੇ ਤੀਹ ਦਾ ਆਇਆ।
ਪੰਜ ਛੇ ਤੀਹ ਦਾ।
ਹਾਂ, ਇੰਨਾ ਕੁ ਆਇਆ ਸੀਗਾ ਕੈਸ਼।
ਪੰਦਰਾਂ ਮਾਡਲ ਛੇ ਤੀਹ ਦਾ, ਠੀਕ ਆ।
ਛੇ ਤੀਹ ਦਾ ਪਿਆ ਸੀ ਆਪਾਂ ਨੂੰ, ਆਰ ਸੀ ਉਰ ਸੀ ਵਿੱਚ ਪੈ ਕੇ।
ਹੁਣ ਲੱਖ ਕੁ ਰੁਪਈਆ ਮਹਿੰਗਾ ਫਿਰ ਹੁਣ, ਕਿਉਂਕਿ ਹੁਣ ਸੱਤ ਸੱਤ ਸਾਢੇ ਸੱਤ ਇੱਥੇ ਕਿਤੇ ਆ ਹਨਾ।
ਹਾਂ,
ਹਾਂ, ਮੈਨੂੰ ਤਾਂ ਅੱਠ ਅੱਠ ਦੇ ਗੇੜ ਚ ਹੋ ਗਿਆ ਉਹ ਹੁਣ ਤਾਂ ਵੀਰੇ।
ਸੱਤ ਨਹੀਂ, ਆਪਣੇ ਕੋਲੇ ਉਹ ਵੀ ਖੜਾ ਹੀ ਆ।
ਹੁਣ
ਕਿੰਨੇ ਦਾ?
ਹਾਂ, ਉਹ ਖੜਾ ਹੀ ਹੈ। ਇਹ ਹੁਣ ਕਿੰਨੇ ਚ ਆਇਆ ਵੀਰੇ?
ਕਿੰਨੇ ਦਾ ਵੀਰੇ?
ਇਹ ਵੀਰੇ ਅੱਠ ਦਾ ਹੀ ਪੈਂਦਾ ਵਾ।
ਅੱਠ ਚ ਪੈ ਗਿਆ ਕਾਪੀ ਕੂਪੀ ਪਾ ਕੇ।
ਹਾਂ, ਅੱਠ ਅੱਠ ਚ ਪੈਂਦਾ ਵੀਰੇ ਹੁਣ।
ਹਾਂ, ਇਹ ਜਾਣੀ ਕਿ ਅੱਠ 'ਚ ਪੈ ਗਈ ਨਵੇਂ ਸਾਲ ਤੇ।
ਆਹ ਸਾਰਾ ਕੁਝ ਲੱਗਿਆ ਲਗਾਇਆ, ਜਿਵੇਂ ਬੰਪਰ ਹੋ ਗਿਆ, ਛਤਰੀ, ਆਹ ਨਾਲ ਦਾ ਹੀ ਆ।
ਹਾਂਜੀ ਹਾਂਜੀ
ਇਹ ਤੋਂ ਬਾਅਦ ਲਿਆ ਸੀ ਜਿਹੜਾ ਪੰਜ ਕੁ ਮਹੀਨੇ
ਹਾਂ
ਹਾਂਜੀ ਹਾਂਜੀ ਪੈਂਤੀ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਮਈ 'ਚ, ਉਹ ਅੱਠ ਪੈਂਤੀ ਪੁੰਤੀ ਦਾ ਪਿਆ। ਹਾਂ, ਵੱਧ ਗਿਆ ਸੀਗਾ।
ਹਾਂ, ਇਹ ਆਪਣੇ ਦੋ ਹੀ ਟਰੈਕਟਰ ਆ, ਹੈਰੀਅਰ ਪਰ ਚਰਨਦੀਪ ਵੀਰੇ ਉਹਨਾਂ ਦੇ ਨੇ, ਤੇ ਉਹ ਟਰੈਕਟਰ ਆਪਣੇ ਜਗਤਾਰ ਵੀਰੇ ਦਾ ਉੱਥੋਂ ਸਿਆੜ ਤੋਂ, ਤੇ ਵੀਰੇ ਕੋਲ ਇਹਦੇ ਨਾਲ ਸੱਠ ਇੱਕ ਹੋਰ ਆ, ਇਹ ਵੀ ਸੱਠ ਹੀ ਚਲਾਉਂਦੇ ਨੇ, ਇਹ ਸੱਠ ਵਾਲੀ ਨੇ ਵੀ।
ਹਾਂ ਹਾਂਜੀ ਹਾਂ, ਠੀਕ ਹੈ ਵੀਰੇ, ਠੀਕ ਹੈ। ਇਹ ਵੀ ਸੱਠ ਵਾਲੀ ਹੈ।
ਇਹ ਮੇਰਾ ਜਿਹੜਾ ਵੀਰੇ ਫਰੈਂਡ ਸਰਕਲ ਆ,
ਹਾਂ, ਅੱਜ
ਹਾਂ
ਸਾਰਿਆਂ ਕੋਲ ਹੀ ਸੱਠ ਨੇ।
ਇਹ ਸਾਰੇ ਕੋਲ ਸੱਠ ਨੇ।
ਸਾ ਤੂੰ ਵੇਖ ਕੇ ਤਾਂ ਨਹੀਂ ਆੜੀ ਬਣਾਉਂਦਾ ਕਿਤੇ ਵੀ ਜਿਹਦੇ ਕੋਲ ਸੱਠ ਆ ਮੈਂ ਆੜੀਆ ਹੀ ਉਹ ਬਣਾਉਣਾ।
ਇਹ ਸੱਠ ਨਹੀਂ ਨਹੀਂ ਵੀਰੇ, ਕਿਸੇ ਨੇ ਪਹਿਲਾਂ ਲੈਤੇ ਸੀ, ਕਿਸੇ ਨੇ ਹੁਣ ਲੈ ਲਏ, ਯਾਨੀ ਸਾਰਿਆਂ ਨੇ ਸੱਠ ਕਰ ਲਏ।
ਹਾਂ, ਵੀ ਸਵੱਬ ਰੱਬ ਵੱਲੋਂ ਉਦਾਂ ਦਾ ਬੰਦਾ।
ਹਾਂਜੀ,
ਠੀਕ ਹੈ ਵੀਰੇ। ਤੇ ਇਹ ਕਿੰਨਾ ਚੱਲ ਗਿਆ ਵੀਰੇ?
ਇਹ ਚੱਲ ਗਿਆ ਵੀਰੇ, ਤਿੰਨ ਹਜ਼ਾਰ ਦੇ ਕਰੀਬ ਚੱਲਿਆ ਹੋਇਆ।
ਤਿੰਨ ਹਜ਼ਾਰ ਦੇ ਟਾਇਰ ਜੋੜੀ ਫਿਰ
ਨਾਲ ਦੀ ਆ
ਨਾਲ ਦੇ ਹੀ ਨੇ ਵੀਰੇ।
ਨਾਲ ਦੇ ਚਾਰੇ।
ਚਾਰੇ।
ਹਾਂਜੀ ਹਾਂਜੀ,
ਤੇ ਕਿਵੇਂ ਚੱਲਿਆ ਵੀਰੇ?
ਇਹ ਵਧੀਆ ਚੱਲਦੇ ਜੀ।
ਕੋਈ ਇਹਨੇ ਤਿੰਨ ਹਜ਼ਾਰ ਘੰਟੇ ਦੇ ਵਿੱਚ ਕੋਈ ਚੀਜ਼ ਕੰਪਲੇਂਟ, ਕੁਛ ਤੋੜਿਆ ਭੰਨਿਆ ਹੋਵੇ ਕੁਛ?
ਨਹੀਂ ਨਹੀਂ ਵੀਰੇ, ਕੋਈ ਕੰਪਲੇਂਟ ਨਹੀਂ ਇਹਦੀ।
ਇਹਦਾ ਅੱਜ ਤੱਕ ਕੋਈ ਪਾਰਟ ਚੇਂਜ ਹੋਇਆ?
ਆਹ ਹੋਇਆ ਕੱਲੇ ਐਂਡ ਜੇ ਪਵਾਏ ਸੀਗੇ,
ਅੱਛਾ, ਆਹ ਵਾਲੇ ਨੂੰ ਆਇਆ ਲਾਗੇ। ਕੋਈ ਨਹੀਂ, ਇਹਨੂੰ ਵੀ ਨਾਲ ਨਾਲ ਤੂੰ ਗਾਈਡ ਰੱਖਣਾ, ਇਹਨੂੰ ਠਾ ਠਾ ਚੱਲਣ ਦੇ, ਤੂੰ ਲਾਗੇ ਆ ਸਾਡੇ ਵੀ।
ਬਾਕੀ ਸਾਰਾ ਰੀਜਨਲ ਆ।
ਬਾਕੀ ਓਰੀਜਨਲ ਆ।
ਹਾਂ
ਠੀਕ ਆ ਵੀ ਆਹ ਵਾਲੇ ਐਂਡ। ਯਾਰ ਇਹ ਦਿੱਕਤ ਸਾਨੂੰ ਵੀ ਆਈ ਆ ਕਿ ਤੁਹਾਨੂੰ ਇਹ ਕਿੰਨੇ ਟਾਈਮ ਬਾਅਦ ਆਈ ਸੀ?
ਹਾਂ, ਇਹ ਪੰਜ ਕੁ ਸਾਲਾਂ ਬਾਅਦ ਆ ਗਏ ਸੀ। ਹਾਂ ਹਾਂ, ਉਹ ਵੀ ਉਹ ਸਹੀ ਸੀਗੀ ਰਬੜਾਂ ਜੀਆਂ ਦਾ, ਹੁਣ ਇਹਦੀਆਂ ਵੀ ਪਾਟ ਗਈਆਂ, ਉਹ ਵੀ ਪਏ ਨੇ ਘਰੇ, ਉਹੀ ਪਾਤੇ ਬਸ।
ਪੰਜ ਸਾਲ ਮਤਲਬ ਚੱਲ ਗਏ ਸੀ, ਪਰ ਸਾਡੇ ਤਾਂ ਅੱਛਾ
ਜਦੀ ਉਹ ਕਹਿੰਦਾ ਪਾਉਣੇ ਨੇ, ਮੈਂ ਪਾ ਦੇ, ਏਜੰਸੀ ਵਾਲਾ ਕਹਿੰਦਾ।
ਚੀਜ਼ ਚੱਲਦੀ ਵੀ ਤਾਂ ਹੀ ਆ ਹਨਾ, ਜਦੋਂ ਆਪਾਂ ਘੋਲ ਕਰ ਜਾਂਦੇ ਆ ਫਿਰ ਉਹ ਵੱਧਦੀ ਵੱਧਦੀ ਵੱਧ ਹੀ ਜਾਂਦੀ।
ਹਾਂ, ਵੱਧ ਜਾਂਦੀ। ਹਾਂ
ਪੰਜ ਸਾਲ ਚੱਲ ਗਏ ਤੇ ਹੁਣ ਚੱਲਦਾ ਪਿਆ ਚੌਵੀ ਵੀ, ਇੱਕ ਵਾਰੀ ਬਦਲੇ ਆ।
ਹਾਂ ਜੀ, ਚੌਵੀ। ਹਾਂ, ਇੱਕ ਗਿਰੀ। ਹਾਂ ਜੀ,
ਹਾਂ, ਬਾਅਦ ਚੋਂ ਨਹੀਂ ਉਵੇਂ ਹੀ ਚੱਲੀ ਜਾਂਦੀ।
ਬਾਕੀ ਤੂੜੀ ਵਾਲੇ ਤੇ ਵੀ ਚੱਲੀ ਜਾਂਦਾ ਵੀਰੇ, ਹੋਰ ਸਾਰੇ ਕਾਸੇ ਤੇ ਚਲਾਉਂਦਾ
ਤੂੜੀ ਵਾਲੇ ਦਾ ਲਾਇਆ ਇਹਦੇ ਨਾਲ ਸੀਜ਼ਨ
ਹਾਂ ਚੱਲਦਾ।
ਚੱਲਦਾ।
ਕਿੰਨੇ ਲਾਏ ਆ?
ਇਹਦੇ ਵੀਰੇ ਬਦਲ ਕੇ ਲਾ ਲੈਂਦੇ, ਕਦੇ ਆਹ ਲਾ ਲੈਂਦੇ, ਕਦੇ ਆਹ ਲਾ ਲੈਂਦੇ,
ਬਦਲ ਕੇ ਇੱਕ ਸਾਲ ਆ, ਕਦੇ ਆ, ਕਦੇ ਆ।
ਅੱਛਾ
ਫਿਰ ਵੀ ਪੰਜ ਛੇ ਸਾਲ ਤਾਂ ਚੱਲਿਆ ਹੀ ਹੈਗਾ।
ਯਾਨੀ ਉਹ ਤੋਰਿਆਂ ਦਾ ਥੋੜਾ ਜਿਹਾ ਫਰਕ ਹੈਗਾ ਵੀਰੇ ਇਹਨਾਂ ਦਾ।
ਚੱਲੇ। ਉਹ ਉਹ ਵੀ ਮੈਂ ਪੁੱਛਣਾ ਹਾਲੇ ਵੀ ਇੱਥੋਂ ਲੈ ਕੇ ਉੱਥੋਂ ਤੱਕ ਕੀ ਫਰਕ ਇਹ ਚ ਪਾਇਆ, ਆਪਾਂ ਵੇਖਾਂਗੇ ਉਹ ਵੀ ਹਿਸਾਬ ਕਿਤਾਬ।
ਆਹ ਚੱਲਿਆ ਪੰਜ ਛੇ ਸਾਲ ਦਾ ਸੀਜ਼ਨ ਲੱਗ ਗਏ ਇਹਦੇ ਨਾਲ ਹੀ ਰੀਫਰ ਤੇ ਤੇ।
ਪੰਜ ਲੱਗ ਗਏ। ਹਾਂ,
ਪੰਜ ਲੱਗ ਗਏ। ਬਾਕੀ ਕਰਮ ਵਾਲਾ ਐਨ ਓਕੇ ਆ ਵੀ ਇੰਜਨ ਉਂਜਨ
ਹਾਂਜੀ,
ਐਨ ਹਾਂ ਸਹੀ ਆ, ਐਨ ਉਵੇਂ ਹੀ ਆ।
ਸਾਰਾ ਕੁਛ, ਪਿੱਛੋਂ ਲਿਫਟ ਲੁਫਟ ਦਾ
ਸਾਰਾ ਕੁਝ ਵਧੀਆ ਪੂਰਾ ਜੀ।
ਵੀ ਕੋਈ ਚੀਜ਼ ਕੋਈ ਚੇਂਜ ਨਹੀਂ ਕਰਿਆ।
ਨਹੀਂ ਨਹੀਂ, ਕੋਈ ਨਹੀਂ ਚੇਂਜ ਕਰਿਆ,
ਨਾ ਕੁਝ ਨਹੀਂ ਕਰਿਆ।
ਠੀਕ ਆ ਵੀਰੇ।
ਕੋਈ ਮੋਡੀਫਿਕੇਸ਼ਨ ਵੀ ਨਹੀਂ ਕਰੀ ਹੋਈ ਵੀਰੇ, ਜਮਾ ਓਰੀਜਨਲ ਆ
ਹਾਂ।
ਉਹ ਤਾਂ ਬਾਬੇ ਕਾ ਮੈਨੂੰ ਪਤਾ ਹੀ ਹੈ ਨਾ, ਵੀਰੇ ਦੀਆਂ ਗੱਲਾਂ ਤੋਂ ਕੁਛ ਕੁ ਅੰਦਾਜ਼ੇ ਤਾਂ ਹੁਣ ਮੈਂ ਲਾ ਸਕਦਾ ਨਾ ਵੀ ਤੁਹਾਡੇ ਬਲੱਡ ਲਾਈਨ ਦਾ ਉਹ ਸਿਸਟਮ ਕੀ ਏ,
ਹਲੇ ਤੱਕ।
ਹਾਂ
ਚੀਜ਼ਾਂ ਨਾਲ ਤੁਹਾਨੂੰ ਪਿਆਰ ਏ, ਸਾਂਭਣ ਵਾਲੇ ਉਹ ਪਤਾ ਹੈ। ਉਹ ਪੈਨ ਵਾਲੀ ਵੀਡੀਓ ਮੈਂ ਤਾਂ ਹੀ ਘਰੇ ਸ਼ੂਟ ਕਰਕੇ ਆਇਆ, ਹੁਣ ਫੇਰ ਆਉਂਦਾ ਆਉਂਦਾ ਮੈਂ ਕਿਹਾ ਯਾਰ ਆਹ ਚੀਜ਼ ਰਹਿ ਨਾ ਜਾਵੇ, ਉਹ ਜਿਹੜੀ ਵੀਡੀਓ ਮੈਂ ਪਾਉਂਗਾ ਨਾ ਪੈਨ ਵਾਲੀ, ਉਹ ਵੀ ਬਾਬੇ ਕੇ ਲਾਣੇ ਵਾਲੀ ਆ।
ਯਾਰ ਸੌਰੀ ਯਾਰ ਵੀਰੇ, ਮੈਨੂੰ ਬੜਾ ਉਹ ਹੁੰਦਾ ਪਿਆ ਕੰਮ ਗਲਤ, ਪਰ ਹੁਣ ਮਜਬੂਰੀ ਹੈ। ਜਾਂ ਤਾਂ YouTube ਵਾਲਿਓ ਤੁਸੀਂ ਸਮਝੋ ਯਾਰ, ਸਾਡੇ ਹੀ ਜਵਾਕ ਨੇ, ਇਹਨਾਂ ਨੂੰ ਵੀ ਆਉਣ ਦਿਆ ਕਰੋ।
ਆਉਣ ਦਿਆ ਕਰੋ।
ਉਹਦੀ ਵਜ੍ਹਾ ਤੋਂ ਸਾਡਾ ਇੱਕ ਬੰਦਾ ਹੁਣ ਬਾਹਰ ਖੜਾ, ਉਹ ਮੈਨੂੰ ਚੰਗਾ ਨਹੀਂ ਲੱਗਦਾ ਪਿਆ, ਕਿਉਂਕਿ ਸਾਰੇ ਭਰਾ ਵਿੱਚ ਹੁਣ ਹਨਾ। ਆਹ ਕਿੰਨਾ ਮਾਡਲ ਆ ਗਿਆ ਜੀ?
ਇਹ ਸਤਾਰਾਂ ਮਾਡਲ ਆ।
ਇਹ ਸਤਾਰਾਂ ਮਾਡਲ।
ਹਾਂਜੀ।
ਇਹ ਕਿੰਨੇ ਦਾ ਲਿਆ ਸੀ?
ਇਹ ਵੀ ਹੋਰ ਇੱਕੋ ਜਿਹੇ ਰੇਟ ਸੀ।
ਇੱਕੋ ਹੀ ਰੇਟ ਪਏ ਹੋਏ ਨੇਗੇ ਬਸ, ਪੰਜ ਸੱਤ ਹਜ਼ਾਰ ਦਾ।
ਉਹ ਪੰਦਰਾਂ ਚ ਆਪਾਂ ਨੂੰ ਛੇ ਤੀਹ ਸੱਤ।
ਹਾਂ, ਛੇ ਤੀਹ ਕੁ ਦਾ ਲਾ ਲਾ ਆਰਸੀ ਪੈ ਕੇ।
ਹਾਂ, ਇਹ ਵੀ ਉਹਨੇ ਕਿਤੇ
ਹਾਂ, ਇੱਕੋ ਏਜੰਸੀ ਚੋਂ ਆਏ ਨੇਗੇ।
ਹਾਂਜੀ
ਇੱਕੋ ਜਿਹੇ। ਇੱਕ ਇੱਕ ਤੁਹਾਨੂੰ ਕਿਹੜੀ ਏਜੰਸੀ ਲੱਗਦੀ ਆ ਵੀਰੇ?
ਪੱਲੇ ਵਾਲਿਆਂ ਤੋਂ ਲਏ ਸੀਗੇ,
ਕਿੱਥੋਂ?
ਇਹ ਪੈਲ ਤੋਂ ਲਏ ਨੇ ਵੀਰੇ ਆਪਣੇ।
ਪੈਲ ਪੈਲ ਤੋਂ ਪੱਲੇ ਵਾਲਿਆਂ ਦੇ।
ਪੱਲੇ ਵਾਲੇ ਤੋਂ। ਠੀਕ ਆ ਵੀਰੇ। ਤੇ ਬਾਕੀ ਇਹਨਾਂ ਦੀ ਇੱਥੇ ਇੱਥੇ ਤੱਕ ਕੋਈ ਫਰਕ ਪਾਇਆ ਇਹਨਾਂ ਨੇ ਕਿ ਇਹਦੇ ਈ ਪੀ ਆਈ ਆ ਗਿਆ ਹਨਾ?
ਇਹਦਾ ਫਰਕ ਆ, ਇਹਦੇ ਇੱਕ ਤਾਂ ਸਾਈਡ ਗੇਅਰ ਨੇ।
ਇਹਨਾਂ 'ਚ ਤਾਂ ਫਰਕ ਤਾਂ ਵੀਰੇ ਵਾਹਵਾ ਪੈ ਗਿਆ ਸੀ ਇਹਨਾਂ 'ਚ ਆ ਕੇ।
ਹਾਂ ਨੰਨੂ ਮੇਰਾ ਪੁੱਤ ਲਾਗੇ ਵਿਖਾਈ ਵੀ ਚੱਲ, ਕੋਈ ਆਪਣਾ ਮੇਨ ਮਕਸਦ ਇਹੀ ਹੁੰਦਾ ਵੀਰਾਂ ਨੂੰ ਪਤਾ ਲੱਗੇ।
ਇਹ ਜਿਹੜਾ
ਇਹਦਾ ਈ ਪੀ ਆਈ ਹਿੱਸਾ ਆ ਗਿਆ ਹਨਾ, ਹਿੱਸਾ ਹੀ ਕਹਿੰਦੇ ਨਾ।
ਹਾਂ ਇਹਦਾ ਹਿੱਸੇ ਨੂੰ ਹਿੱਸੇ ਨੂੰ ਹੀ ਕਹਿੰਦੇ ਨੇ ਵੀਰੇ ਈ ਪੀ ਆਈ।
ਹਾਂਜੀ ਹਾਂਜੀ।
ਹਾਂ
ਜਿਵੇਂ ਆਹ ਜਿਹੜਾ ਸੁਪਰ ਮੈਕਸ ਮਾਡਲ ਆਇਆ ਸੀ ਇਹਨਾਂ ਦਾ, ਇੱਥੇ ਤੱਕ ਵੀਰੇ ਸਾਦਾ ਸੀਗਾ ਆਪਣੇ, ਮਗਰਲਾ ਹਾਂ
ਹਾਂਜੀ, ਫੋੜ ਕਹਿ ਲਓ ਇਹਨੂੰ।
ਇਹ ਜਿਵੇਂ ਪਹਿਲਾਂ ਫੋਰਡ ਵਾਲਾ ਹਿੱਸਾ ਹੀ ਸੀ।
ਹਿੱਸਾ ਵੀ ਸਾਦਾ ਹੋ ਗਿਆ ਇਹਦਾ, ਗੇਅਰ ਵੀ ਆਪਣਾ ਸੈਂਟਰ 'ਚ ਆ ਗਿਆ।
ਹਾਂ ਹਾਂ
ਜਿਵੇਂ ਆਮ ਆਪਣੇ ਪਹਿਲੇ ਫੋਰਡ ਦੇ ਛੱਤੀ ਸੌ ਦੇ ਆਉਂਦਾ, ਛੱਤੀ ਸੌ ਵੀਹ ਦੇ ਆਉਂਦਾ ਸੀ, ਉਵੇਂ ਸੇਮ ਚੀਜ਼ਾਂ ਸਾਰੀਆਂ ਆ ਗਈਆਂ।
ਹੂੰ ਇਹਦਾ ਇੱਥੋਂ ਤੱਕ ਮੈਨੂੰ ਲੱਗਦਾ ਹੈ ਹੀ ਫੋੜ ਆ ਯਾਰ ਹਨਾ।
ਹਾਂ ਇੱਥੇ ਹਾਂ ਫੋਰਡ ਹੀ ਆ ਵੀਰੇ ਅਸਲ 'ਚ ਹੈਗਾ ਤਾਂ ਫੋਰਡ ਹੀ ਆ ਨਾ। ਤੇ ਹੁਣ ਭਾਈ ਫੋਰਡ ਤੋਂ ਡਰ ਵੀ ਬੜਾ ਲੱਗਦਾ ਹੈਗਾ। ਭਾਈ ਫਾਰਮ ਟਰੈਕ ਆ, ਉਹ ਮੁੜ ਕੇ ਆਏ ਨਾ ਕਹਿੰਦੇ ਭਾਈ ਲਿਖਿਆ ਫਾਰਮ ਟਰੈਕ ਆ, ਤੁਸੀਂ ਫੋਰਡ ਹੀ ਕਹੀ ਜਾਂਦੇ ਭਾਈ, ਆਪਾਂ ਬੋਲਦੇ ਇਹਨਾਂ ਨੂੰ ਫੋਰਡ ਹੀ ਆ, ਅੱਜ ਲਿਖਿਆ ਕੁਝ ਮਰਜ਼ੀ ਹੋਵੇ ਹਨਾ।
ਤੁਹਾਡੇ ਤੁਸੀਂ ਫੇਰ ਨਹੀਂ ਹਟਦੇ। ਹਾਂ ਨਹੀਂ ਹੈ ਹੀ ਸਾਰਾ ਕੁਝ ਉਵੇਂ ਆ, ਕਲੱਚ ਦੇ ਪੈਡਲ ਪੂਡਲ
ਹਾਂ ਜਿਵੇਂ ਮੰਨ ਲਓ ਆਪਾਂ
ਐਂ
ਸਾਰਾ ਕੁਝ।
ਜਿਵੇਂ ਸੀਟ ਤੇ
ਦਾ ਵੀਰੇ ਹੁਣ ਗੇਅਰ ਵੀ ਉਹੀ ਨੇ।
ਹਾਂ
ਬੈਠ ਕੇ ਵੀ ਗੱਲ ਕਰੀਏ ਤਾਂ ਜਿਵੇਂ ਮੰਨ ਲਓ ਵੀ ਛੱਤੀ ਸੌ ਵੀਹ ਤੇ ਬਹਿ ਗਏ ਜਾਂ ਆਪਣੇ ਦਸ ਤੇ ਬਹਿ ਗਏ
ਹੈਂ।
ਹਾਂ, ਉਹੀ ਕੰਮ ਆ।
ਸੱਤੀ, ਉਹ ਉਹੀ ਕੰਮ ਆ ਇਹਦਾ। ਇਦੋਂ ਜਿਹੜਾ ਆਹ ਮਾਡਲ ਆ ਗਿਆ ਇੱਥੇ, ਇਹਦੇ ਵਿੱਚ ਆ ਕੇ ਹਿੱਸੇ ਦਾ ਫਰਕ ਪੈ ਗਿਆ।
ਹੂੰ
ਆਹ ਦੇਖੋ ਮਗਰਲਾ ਹਿੱਸਾ
ਸਾਈਡ ਗੇਅਰ ਆ ਗਿਆ ਹਨਾ।
ਹਾਂਜੀ।
ਪਹਿਲਾਂ, ਹਾਂ ਪਹਿਲਾਂ ਤੁਹਾਨੂੰ ਹਿੱਸਾ ਹੀ ਪੀ ਆਈ ਆ ਗਿਆ ਹਨਾ, ਤੇ ਫਿਰ ਇਹਦੇ ਆਹ ਆਪਣੇ ਆ ਗਏ ਗੇਅਰ ਸਾਈਡ ਆ ਗਏ।
ਹਾਂ ਹੂੰ ਇਹ ਇਹਦੇ ਸਪੀਡਾਂ ਕਿਹੜੀਆਂ ਲੋ ਹਾਈ ਆ?
ਸਪੀਡਾਂ ਦੋ ਹੀ ਨੇ ਇਹ ਇਹ ਚ।
ਅੱਛਾ, ਸਪੀਡਾਂ ਇੱਥੇ ਵੀ ਦੋ ਹੀ ਸੀ।
ਹਾਂ ਇਹ ਇਹ ਮਾਡਲ ਚ
ਇਹਦਾ ਥੋੜਾ ਜਿਹਾ ਵੀਰੇ ਫਰਕ ਇਹ ਵੀ ਹੈ, ਇਹਦੇ ਟਾਇਰ ਬਾਹਰ ਨੂੰ ਨੇ, ਉਹਦੇ ਥੋੜੇ ਜਿਹੇ ਅੰਦਰ ਨੂੰ ਨੇ। ਟਾਇਰ ਇੱਕੋ ਜਿਹੇ ਹੀ ਨੇ,
ਹਾਂ ਨਹੀਂ, ਟਾਇਰਾਂ ਸਾਈਜ਼ ਇੱਕ ਹੀ ਆ।
ਹਾਂ ਜਿਵੇਂ
ਇਹ ਥੋੜਾ ਚੌੜਾ ਲੱਗਦਾ ਹਿੱਸੇ
ਸਾਈਜ਼ ਇੱਕ ਹੀ ਆ।
ਸਾਈਜ਼
ਇਹ ਥੋੜਾ ਚੌੜਾ
ਕਰਕੇ।
ਹਲਕਾ,
ਲੱਗਦਾ ਵਾ।
ਨਾ ਨੂੰ ਦਿਖਾਈ ਵਾਕਈ ਯਾਰ, ਆਹ ਟਰੈਕਟਰ ਦੇ ਹਨਾ ਟਾਇਰ ਬਾਹਰ ਆ ਗਿਆ ਵੇ ਮਗਰਾੜ ਤੋਂ।
ਆਹ ਉੱਚਾ ਲੱਗਦਾ ਥੋੜਾ ਹਿੱਸਾ।
ਇਹ ਤੁਸੀਂ ਕਰਵਾਏ ਤਾਂ ਨਹੀਂ ਨਾ?
ਨਹੀਂ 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 ਵੀਰੇ, ਰੀਜਨਲ ਆ।
ਨਾ ਨਾ ਨਾ, ਨਾਲ ਦਾ ਹੀ ਆ,
ਹਾਂ,
ਇਹ ਹਿੱਸੇ ਕਰਕੇ ਫਰਕ ਪੈ ਗਿਆ ਵੀਰੇ।
ਹਿੱਸੇ ਨਾਲ ਹੀ ਫਰਕ ਪੈਂਦਾ ਇਹਦੇ।
ਫਿਰ ਇੱਥੇ ਆ ਕੇ ਹਿੱਸੇ ਚੌੜੇ ਹੋ ਗਏ।
ਚੌੜੇ
ਹਿੱਸੇ ਚੌੜੇ ਹੋ ਗਏ।
ਆ ਮਗਰੋਂ ਆਪਾਂ ਦਿਖਾਵਾਂ ਪਤਾ ਲੱਗ ਜਾਣਾ ਵੀਰੇ ਪਿੱਛੇ।
ਰਿਮ ਸੇਮ ਆ ਹਨਾ। ਆ ਯਾਰ ਨੂੰ ਪਿੱਛੇ ਵੀ
ਹਾਂਜੀ।
ਰਿਮ ਸੇਮ ਆ, ਰਿਮ ਦੀ ਡਾਈ ਦਾ ਮਾੜਾ ਮੋਟਾ ਫਰਕ ਆ।
ਨੰਨੂ ਪਿੱਛੋਂ ਵਿਖਾ ਦੇ ਦੂਰ ਹੋ ਕੇ, ਵਾਕਈ ਹਿੱਸੇ ਇੱਥੇ ਆ ਕੇ ਹਿੱਸਾ ਚੌੜਾ ਹੋ ਗਿਆ।
ਹਾਂ ਹਿੱਸੇ ਦਾ ਫਰਕ,
ਰਿਮ ਦੋਨਾਂ ਦੇ ਸੇਮ ਆ। ਇਹਦਾ ਹਿੱਸਾ ਯਾਰ ਕਾਫੀ ਚੌੜਾ ਹੋ ਗਿਆ। ਦੇਖੀ ਆ ਆਪਣੀਆਂ ਪਿੰਨਾਂ ਬਾਹਰਲੀ ਸਾਈਡ ਇਹਦੀਆਂ ਅੰਦਰ ਆ, ਤਾਂ ਵੀ
ਹਿੱਸੇ ਦਾ ਬਹੁਤ ਫਰਕ ਆ ਵੀਰੇ। ਉਹਦੇ ਅੰਦਰ ਇਹਦੇ ਅੰਦਰ ਕੀਤੀਆਂ
ਇਹਦੇ ਅੰਦਰ
ਟਾਇਰ ਬਾਹਰ ਆ,
ਤਾਂ ਇਹ ਟਾਇਰ ਬਾਹਰ ਆ।
ਤਾਂ ਵੀ ਬਾਹਰ ਆ।
ਤਾਂ ਵੀ ਟਾਇਰ ਬਾਹਰ ਆ। ਆਹ ਹਿੱਸਾ ਕਾਫੀ ਚੌੜਾ ਹੋ ਗਿਆ।
ਹੂੰ
ਉਹ ਚੌੜਾ ਘੱਟ ਆ ਹਿੱਸਾ, ਉਹ ਉਹਦੇ ਨਾਲ ਹੀ ਕੀਤਾ ਦੂਜੇ ਨਾਲ ਹੀ।
ਰਿੰਮਾਂ ਤੋਂ ਹੀ।
ਰਿਮਾਂ ਵੀ ਕਰਿਆ।
ਹਾਂ, ਤੇ ਆਹ ਰਿਮ ਤਾਂ ਵੀ ਅੰਦਰ ਕਰਕੇ ਵੀ ਚੌੜੇ ਚੌੜੇ ਹਿੱਸੇ ਦਾ ਫਰਕ ਹੋਊਗਾ, ਫਾਇਦਾ ਹੋਊਗਾ।
ਇਹ ਹਿੱਸੇ ਨਾਲ ਵੀਰੇ ਫਰਕ ਪਿਆ, ਜਿਹੜਾ ਈਪੀ ਹਿੱਸੇ ਇਹਨਾਂ ਨੇ ਕਰਿਆ ਹੈ, ਇਹਦੇ ਨਾਲ ਇਹਦੀ ਪੀਟੀਓ ਪਾਵਰ ਦੇ ਵਿੱਚ ਜ਼ੋਰ ਦਾ ਫਰਕ ਪਿਆ,
ਹਾਂ
ਝੂਟਾ ਨਹੀਂ ਮਾਰਦਾ।
ਹਾਂ
ਉਹ ਵੀਰੇ ਰੂਟਾਵੇਟਰ ਨੂੰ ਮਾਰਦਾ ਥੋੜਾ ਝੂਟਾ,
ਜਿਵੇਂ
ਹਾਂ,
ਇਹ ਸਹੀ ਚੱਲਦਾ।
ਹਲਕਾ ਜਿਹਾ ਝੂਟਾ।
ਇਹ
ਇਹ ਇਹ
ਇਹ ਸਹੀ ਚੱਲਦਾ,
ਸਹੀ ਚੱਲਦਾ।
ਇਹ
ਤੇ ਕੋਈ ਪਰਵਾਹ ਨਹੀਂ ਹੈਗੀ।
ਇਹ ਥੋੜਾ ਜਿਹਾ ਪਾਲਦਾ ਉੱਤੇ ਮਾਰ।
ਇਹਦਾ ਥੋੜਾ ਤੋਰਿਆਂ ਦਾ ਵੀ ਫਰਕ ਪੈ ਗਿਆ ਉਹਦੇ ਨਾਲ। ਇਹਦਾ ਪਹਿਲੇ ਲੋਚ ਘੱਟ ਆ, ਉਹਦਾ ਥੋੜਾ ਜ਼ਿਆਦੇ ਆ।
ਉਹ ਪਹਿਲੇ ਲੋਕ ਜ਼ਿਆਦਾ ਤੁਰਦਾ,
ਉਹ ਜ਼ਿਆਦਾ ਤੁਰਦਾ, ਇਹ ਥੋੜਾ ਘੱਟ ਤੁਰਦਾ ਉਹਦੇ ਨਾਲੋਂ।
ਇਹ ਥੋੜਾ ਘੱਟ ਤੁਰਦਾ।
ਨਾਲੇ ਹੈਗੇ ਦੋਵੇਂ ਹਾਈ ਲੋ ਚ ਹੀ ਨੇ ਵੀ ਇਹ ਥਰੀ, ਹਾਂ ਹੈਗੇ ਦੋ ਹੀ ਹਾਈ ਲੋ ਦੇ ਵਿੱਚ ਹੀ ਨੇ, ਵੀ ਕੋਈ ਥ੍ਰੀ ਸਪੀਡ ਵਾਲਾ ਹਜੇ ਇਹਦੇ ਵਿੱਚ ਕੋਈ ਆਈ ਨਹੀਂ ਚੀਜ਼, ਹਜੇ ਦੋ ਹੀ ਹਾਈ ਲੋ ਤੇ ਆਪਾਂ ਉਹ ਕਰਦੇ ਆ।
ਯਾਰ ਵੀਰੇ, ਹਾਂ, ਮੈਂ ਉਹੀ ਗੱਲ ਕਰਨ ਲੱਗਾ ਸੀ। ਹਾਂ ਹਾਂ,
ਹਾਈ ਲੋ 'ਚ ਹਿੱਸੇ ਨਾਲ ਫਰਕ ਪਾਉਣ ਦਾ ਹੀ ਤੋਰੇ ਥੋੜੇ ਬਹੁਤੇ ਹਾਂ ਫਰਕ ਪੈ ਗਿਆ, ਪਰ ਇਹਦੀ ਪੀਟੀਓ ਖਿਚਾਈ ਆ ਟਰੈਕਟਰ ਦੇ ਮਤਲਬ ਬਹੁਤ ਵਧੀਆ।
ਤੋਰੇ ਸਪੀਡਾਂ ਫਰਕ ਪੈ ਗਿਆ ਹਨਾ। ਫਾਰ
ਬਾਕੀ ਸਾਰਾ ਕੁਝ ਸੇਮ ਹੀ ਆ,
ਹਾਂ
ਬਾਕੀ ਆ
ਹੁੱਕਾਂ ਹੁੱਕਾਂ ਦੋਨਾਂ ਦੀਆਂ ਪੈ ਜਾਂਦੀਆਂ ਨੇ, ਡੰਡਾ ਕੱਢ ਕੇ ਉਧਰ ਪਾ ਲਓ ਵੀਰੇ, ਬਾਕੀ ਸਭ ਕੁਝ ਸੇਮ ਆ ਬਾਕੀ।
ਸਭ ਕੁਝ ਸੇਮ ਵੀਰੇ। ਆਹ ਵਾਲਾ ਟਰੈਕਟਰ ਤੇ ਆਹ ਵਾਲਾ ਟਰੈਕਟਰ, ਜਿਹੜਾ ਗਰਾਊਂਡ ਕਲੀਅਰੈਂਸ ਫਾਰਮ ਟਰੈਕ ਦਾ ਥੋੜਾ ਘੱਟ ਮੰਨਿਆ ਜਾਂਦਾ ਹਨਾ, ਵੀ ਉੱਚੇ ਘੱਟ ਆ।
ਹਾਂਜੀ।
ਤੁਹਾਨੂੰ ਕਦੇ ਕੋਈ ਦਿੱਕਤ ਆਈ ਆ?
ਨਹੀਂ ਵੀਰੇ, ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ ਆਈ।
ਕਿਉਂਕਿ ਕਹਿ ਦਿੰਦੇ ਆ ਨਾ ਵੀ ਫ- ਇਹਦੇ ਫਾਰਮ ਟਰੈਕ ਦੀਆਂ ਬ੍ਰੇਕਾਂ 'ਚ ਪਾਣੀ ਪੂਣੀ ਜਾਂ ਇਦਾਂ ਦਾ ਕੋਈ ਦਿੱਕਤ ਆਈ ਕਦੇ?
ਨਹੀਂ ਨਹੀਂ, ਇਹ 'ਚ ਤਾਂ ਕਦੇ ਨਹੀਂ ਆਈ ਵੀਰੇ।
ਕਦੇ ਨਹੀਂ। ਹਿੱਸਾ ਦਾ ਸ਼ੀਲਡ, ਇਹਦੀਆਂ ਬ੍ਰੇਕਾਂ ਅੰਦਰ ਹੀ ਆ ਨਾ ਇਹਦੇ,
ਹਾਂਜੀ।
ਹਾਂਜੀ ਹਾਂਜੀ
ਇਹਦੇ ਐਕਸਟਰਾ ਨਹੀਂ। ਉਹਦੀਆਂ ਬ੍ਰੇਕਾਂ ਕਿਵੇਂ ਆ?
ਉਹ ਦੂਜੇ ਜਿਵੇਂ ਆਪਣੇ ਪਹਿਲੇ ਹੁੰਦੀ ਸੀ ਵੀਰੇ,
ਅਮ ਇਹਦੇ ਆ ਆ ਗਏ, ਇਹਦੇ ਬ੍ਰੇਕ ਇਹਦੇ ਚ ਆ ਗਏ ਹਨਾ
ਹਾਂ,
ਇੱਧਰ ਆ ਗਈ ਬ੍ਰੇਕ। ਹਾਂਜੀ
ਸਾਈਡਾਂ ਤੇ। ਬ੍ਰੇਕ ਨਾਲ ਦੇ ਹੀ ਆ, ਅੱਜ ਤੱਕ ਖੁੱਲੇ ਤਾਂ ਨਹੀਂ?
ਨਾ ਕੁਛ ਨਹੀਂ ਖੋਲਿਆ, ਗੱਲਾਂ
ਸਾਰਾ ਕੁਝ ਹੀ ਨਾਲ ਦਾ ਵੀਰੇ।
ਸਾਰਾ ਕੋਈ ਨਾਲ।
ਉਹੀ ਖੁੱਲਿਆ ਹੋਇਆ। ਉਹ ਬਲਦਾਤ ਆਈ, ਉਹ ਕਹਿੰਦਾ ਪਾਉਣਾ, ਮੈਂ ਪਾ ਦੇ, ਰਬੜਾਂ ਖਰਾਬ ਸੀਗੀਆਂ।
Very good. ਇਹ ਬਾਕੀ ਕੁਛ ਨਹੀਂ ਹੈ ਨਾ, ਕਰਮਾਂ ਵਾਲੇ ਓਕੇ ਉਦਾਂ ਚਲੋ ਵਧੀਆ ਸੋਹਣੇ ਚੱਲਣ। ਤੇ ਉੱਥੇ ਆ ਕੇ ਫਰਕ ਫਿਰ ਪੈ ਗਿਆ। ਆਹ ਨਾਲ ਆਏ ਡਬਲ ਡਿਸਟ੍ਰੀਬਿਊਟਰ ਇਹਦੇ,
ਹਾਂਜੀ, ਇਹ ਨਾਲ ਹੀ ਆਇਆ ਏਜੰਸੀ ਵੱਲੋਂ,
ਇਹ ਨਾਲ ਆਏ, ਉਹਦੇ ਸਿੰਗਲ ਆ।
ਉਹਦੇ ਉਹਦੇ ਸਿੰਗਲ ਆਇਆ ਹਨਾ, ਇਹਦੇ ਡਬਲ ਆ ਗਿਆ।
ਉਹਦੇ ਸਿੰਗਲ ਆਇਆ ਹੋਇਆ ਸੀ। ਹਾਂਜੀ
ਰੇਟ ਸੇਮ ਆ, ਕੁਛ ਕੁ ਚੀਜ਼ਾਂ ਇੱਥੇ ਆ ਕੇ ਵੱਧ ਗਈਆਂ
ਇਹਦੇ ਫਰਕ ਹਾਂ ਵੱਧ ਗਈਆਂ,
ਹਾਂਜੀ।
ਵਧ ਗਿਆ ਵੀਰੇ। ਹਾਂ
ਹਨਾ, ਉਹ ਪਾਤਾ ਹਨਾ ਵੀ
ਥੋੜਾ ਥੋੜਾ ਫਰਕ ਪਾਤਾ ਇਹ 'ਚ।
ਹੁਣ ਜਿਵੇਂ ਥੋੜਾ ਜਿਹਾ ਆਪਾਂ ਹੋਰ ਦੇਖਦੇ ਹਾਂ ਨਾ ਵੀਰੇ, ਜਿਵੇਂ ਸਾਈਡ ਗੀਅਰ ਹੋਣ ਨਾਲ ਜਿਵੇਂ ਪਲੇਟਫਾਰਮ ਨਹੀਂ ਜ਼ਿਆਦਾ ਇਹਨਾਂ ਨੇ ਚੇਂਜ ਕਰਿਆ ਇੱਥੇ ਆ ਕੇ, ਪਰ ਕੀ ਹੈ ਵੀਰੇ, ਜਦੋਂ ਆਪਾਂ ਬੈਠਦੇ ਆ ਸੀਟ ਤੇ
ਇ- ਹੂੰ ਹਾਂ, ਉਹ ਤਕਰੀਬਨ ਤਕਰੀਬਨ ਹਾਂ
ਪਰ ਵਧੀਆ ਲੱਗਦਾ ਇਹ ਤੇ ਬੈਠ, ਉਹਦੇ ਨਾਲੋਂ ਇਹ ਤੇ ਵਧੀਆ ਲੱਗਦਾ।
ਤਾਂ ਫਰਕ ਬਹੁਤ ਲੱਗਦਾ ਵੀਰੇ, ਉਹਦੇ ਨਾਲ ਤੇ ਬੈਠਣ ਆਰਾਮਦਾਇਕ ਲੱਗਦਾ।
ਉਹ ਤੇ ਵੀਰੇ ਨੀਵਾਂ ਜਿਹਾ ਬੈਠਦਾ ਬੰਦਾ, ਇਹ ਥੋੜਾ ਜਿਹਾ ਉੱਪਰ ਜੇ ਬੈਠਦਾ ਵਾ।
ਉਹਦੇ ਡੂੰਘਿਆ ਚਲੇ ਜਾਂਦੇ ਆ, ਤੇ ਬਹਿ ਕੇ ਦੇਖੋ ਇੱਕ ਵਾਰ ਤੁਸੀਂ ਮਹਿਸੂਸ ਕਰੋਗੇ ਵੀਰੇ ਉਹ।
ਹਾਂ, ਆਪਾਂ ਦੇਖ ਹੀ ਲੈਨੇ ਆ ਵਾਕਈ ਯਾਰ।
ਇਹ ਥੋੜਾ ਉੱਚਾ ਬਹਿੰਦਾ।
ਹੂੰ
ਹੁਣ ਇਹ ਤੇ ਬਹਿ ਕੇ ਤੁਸੀਂ ਨਾਲ ਦੂਜੇ ਤੇ ਬੈਠੋਗੇ ਵੀਰੇ ਫੇਰ ਫਰਕ ਪਤਾ ਲੱਗ।
ਯਾਰ ਆਹ ਲੀਵਰ ਬਾਹਲੇ ਨੀਵੇਂ ਆ ਨਾ, ਸੀਟ ਤਾਂ ਨਹੀਂ ਉੱਚੀ ਕਰੀ,
ਹਾਂ
ਨਾ,
ਨਾ ਨਾ
ਨਹੀਂ ਨਹੀਂ ਵੀਰੇ,
ਓਰੀਜਨਲ ਹੀ ਆ।
ਰੀਜਨਲ ਹੀ ਨਾਲ ਦੀ।
ਹਾਂ, ਚਲਾਵਾ ਫਾਰਮ ਟਰੱਕ ਦਾ ਹੀ ਮੰਨਿਆ ਗਿਆ ਹਨਾ।
ਇਹ ਤਾਂ ਨੀਵੀਂ ਕਰੀ ਹੋਈ ਆ, ਮੈਂ ਕਹਿੰਦਾ
ਚਲਾਵਾ ਤਾਂ ਵੀਰੇ ਪੂਰਾ। ਹਾਂਜੀ ਹਾਂ
ਹੂੰ ਹਾਂਜੀ
ਇਧਰੋਂ ਉੱਚੀ ਹੋ ਸਕਦੀ ਆ, ਪੱਤੀਆਂ ਲਵਾਈਆਂ ਸੀਗੀਆਂ ਹੋਰ, ਜਿਵੇਂ ਉਹ ਲਿਆ ਬਾਅਦ ਚ ਮਾੜਾ ਉੱਚਾ ਬੈਠੇ, ਪਰ ਕਰੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ, ਉਹ ਤੁਸੀਂ ਕਰਨੀ ਵੀ ਨੀ ਗੀ।
ਹਾਂ,
ਇਹ ਤੁਸੀਂ ਨਹੀਂ ਕਰਨੀ ਤੁਸੀਂ।
ਇਹ ਤੇ ਥੋੜਾ ਬੰਦਾ ਉੱਚਾ ਬੈਠਦਾ ਵਾ।
ਹਾਂ, ਇੱਥੇ ਫਰਕ ਆ।
ਹਾਂਜੀ ਲੱਗਿਆ ਫਰਕ ਵੀਰੇ।
ਹਾਂ, ਇੱਥੇ ਤਾਂ ਉਹਦੇ ਨਾਲ ਬਹੁਤ ਜਿਵੇਂ ਉੱਤੇ ਉੱਤੇ ਨਹੀਂ ਆਪਾਂ
ਬਹੁਤ ਜ਼ਿਆਦਾ ਫਰਕ ਆ, ਤਿੰਨ ਚਾਰ ਇੰਚ ਦਾ ਫਰਕ ਪੈਂਦਾ।
ਹੁਣ ਇਹਦਾ ਵੀਰੇ
ਪੈਂਦਾ।
ਹਾਂ,
ਹਿੱਸੇ ਦਾ ਫਰਕ ਪਾਉਣ ਕਰਕੇ ਮਗਰੋਂ ਨਾ ਸਾਰਾ ਇੱਥੇ ਸੀਟ ਦਾ ਸਿਸਟਮ ਸਾਰਾ ਉੱਚਾ ਚੱਕਿਆ ਗਿਆ ਇਹ, ਉਹਦੇ ਕਰਕੇ ਸੀਟ ਇਹਦੀ ਉੱਚੀ ਹੋ ਗਈ ਹੈ।
ਹੂੰ ਹਾਂ, ਇਹਦੇ ਆ ਯਾਰ ਰੋਡ ਤੇ ਸਪੀਡ ਕਦੇ ਨਾਪੀ ਆ ਦੋਨਾਂ ਦੀ?
ਕਿ ਨਹੀਂ ਕਦੇ ਇਕੱਠੇ ਨਹੀਂ
ਨਹੀਂ ਸਪੀਡ ਨਹੀਂ।
ਯਾਰ ਰੋਡ ਤੇ ਵੀਰੇ ਸਪੀਡ ਦੱਸੀ ਅਸੀਂ, ਰੋਡ ਤੇ ਸਪੀਡ ਜਾਂ ਅਸੀਂ ਕਈ ਵਾਰ ਚੀਕੇ ਚੂਕੇ ਜੀਰੀ ਲਾਉਣ ਜਾਂਦੇ ਰਹੇ ਹਾਂ ਨਾ, ਜਾਂ ਅਸੀਂ ਇਕੱਠੇ ਜਾਂਦੇ ਦੋਹਾਂ ਘਰੇ ਜਾਣਾ ਸੀ, ਇਕੱਠਿਆਂ ਨਹੀਂ ਹੁੰਦਾ।
ਦੜਾਏ? ਹੂੰ
ਇੱਕੋ ਜਿਹੇ ਜਾਂਦੇ ਨੇ,
ਹਾਂ, ਤਾਂ ਅਸੀਂ ਸਭ ਦੇ ਰੇਸਾਂ ਇਹਨਾਂ ਦੇ ਖੋਲ ਕੇ ਲੈ ਕੇ ਜਾਂਦੇ ਹਾਂ।
ਰੇਸਾਂ ਖੋਲੀਆਂ ਹੋਈਆਂ ਨੇ ਕੱਲੀਆਂ।
ਹਾਂ, ਰੇਸਾਂ ਖੋਲੀਆਂ ਹੋਈਆਂ ਨੇ ਉਦੋਂ, ਉਹ ਕੋਈ ਵੀ ਟਰੈਕਟਰ ਅਸੀਂ ਰੇਸ ਖੋਲ ਕੇ ਫਿਰ ਬਾਰਡਰ ਨਹੀਂ ਨਿਬੜਦੀ ਹੈਗੀ।
ਰੇਸਾਂ ਖੋਲੀਆਂ। ਉਦਾਂ ਤਾਂ ਵੀਰੇ ਫਿਰ ਡੀਜ਼ਲ ਤੁਰਦਾ ਹੀ ਨਹੀਂ ਟਰੈਕਟਰ।
ਹਾਂ ਹਾਂ, ਟਰੈਕਟਰ ਤੁਰਦਾ ਨਹੀਂ, ਬਾਰਡਰ ਨਹੀਂ ਨਿਬੜਦੀ, ਉਹ ਰੇਸਾਂ ਅਸੀਂ ਖੋਲ ਕੇ ਲੈ ਕੇ ਜਾਂਦੇ
ਹੂੰ
ਹਾਂ,
ਹਾਂ। ਫਿਰ ਔਕਣ ਤਾਂ ਆਪਾਂ ਕੋਈ ਸਪੀਡ ਦੀ ਨਾਪ ਨਹੀਂ ਸਕਦੇ ਹੈਗੇ।
ਅਗਲੇ ਪਹਿਲੇ ਫੋੜ ਦੀ ਅਜੇ ਬਾਹਰੋਂ ਖੁੱਲ ਜਾਂਦੀ ਸੀਗੀ, ਉਹ ਅਸੀਂ ਵੱਧ ਖੋਲ ਦਿੰਦੇ ਸੀ ਆਪ।
ਹਾਂ ਓਕਨ। ਹਾਂ ਹਾਂਜੀ ਵੀਰੇ।
ਹੁਣ ਇਹਦੀ ਸਾਲੇ ਦੀ ਅੰਦਰੋਂ ਖੋਲਦੀ ਆ।
ਆਹੋ,
ਇਹਦੀ ਰੇਸ ਖੋਲਣੀ
ਇਹ ਖੋਲਿਆ
ਇਹਦੇ ਪੰਪ ਦੇ ਅੰਦਰਲੀ
ਥੋੜੀ ਔਖੀ ਆ।
ਹਾਂ ਹਾਂ
ਸਾਈਡ ਆ ਹਨਾ।
ਹਾਂ, ਇਹ ਖੋਲਦੇ ਸੀ ਉਦੋਂ ਹੀ ਆ, ਹੁਣ ਤਾਂ ਚਲੋ ਅਸੀਂ ਉੱਥੇ ਲੈ ਕੇ ਜਾਣੋਂ ਹਟ ਗਏ।
ਹਟ ਗਏ
ਹਾਂਜੀ
ਹੁਣ ਤਾਂ ਅਸੀਂ ਬਾਸਮਤੀ ਆਪਣੇ ਮਲੇਰਕੋਟਲੇ ਜਾਂ ਤੇ ਖੰਨੇ ਖੁੰਨੇ ਹੀ ਲੈ ਜਾਂਦੇ ਆ।
ਹਾਂ।
ਬਸ ਸਿਰਫ ਅਸੀਂ ਇਕੱਲੇ ਚੀਕੇ ਕਰਕੇ ਖੋਲੀਆਂ ਸੀਗੀਆਂ
ਉਦੋਂ ਖੋਲ।
ਚੀਕਾ ਕਿਹਨੂੰ ਕਹਿੰਦੇ ਆ ਵੀਰੇ?
ਉੱਥੇ ਫਿਰ। ਉਹ ਹਰਿਆਣੇ 'ਚ ਪੈਂਦਾ ਚੀਕਾ।
ਹਰਿਆਣੇ ਚ ਪੈਂਦਾ
ਪਿੰਡ ਆ।
ਹਾਂ, ਮੰਨ ਲਓ ਸ਼ਹਿਰ ਲਾ ਲਓ, ਪਿੰਡ ਲਾ ਲਓ, ਕਸਬਾ ਲਾ ਲਓ।
ਨਹੀਂ, ਚੀਕੇ ਇੱਥੋਂ ਕੀ ਫਸਲ ਲੈ ਕੇ ਜਾਂਦੇ ਹੋ ਤੁਸੀਂ?
ਆਪਾਂ ਬਾਸਮਤੀ ਲੈ ਕੇ ਜਾਂਦੇ ਸੀ
ਬਾਸਮਤੀ,
ਤੇ ਬਸ ਉਹ ਉੱਥੇ ਵਿਕਦੀ ਹੈ।
ਉੱਥੇ, ਰੇਟ ਪਹਿਲਾਂ ਵਧੀਆ ਲੱਗਦਾ ਸੀਗਾ।
ਹਾਂਜੀ।
ਯਾਰ ਇੰਨੀ ਦੂਰ ਜਾਂਦੇ ਹੋ,
ਰੇਟ ਵਧੀਆ ਲੱਗ ਜਾਂਦਾ ਜੀ। ਹੋਰ ਕਈ ਸਾਲ ਜਾਂਦੇ ਰਹੇ ਅਸੀਂ।
ਜਾਂਦੇ ਰਹੇ ਆ ਵੀਰੇ ਅਸੀਂ ਤਾਂ, ਮੈਂ ਕਹਿੰਦਾ ਅਸੀਂ ਤਾਂ ਅਸੀਂ ਅੱਠ ਦਸ ਸਾਲ ਜਾਂਦੇ ਰਹੇ ਆ ਵੀਰੇ ਲਗਾਤਾਰ।
ਹਾਂ,
ਅੱਠ ਦਸ ਸਾਲ ਜਾਂਦੇ ਰਹੇ ਉੱਥੇ,
ਪਹਿਲਾਂ ਪਹਿਲਾਂ
ਹਾਂ ਹਾਂ,
ਨਾ ਹੁਣ ਕਿ
ਵੀ ਉੱਥੇ ਰੇਟ
ਇਹਦਾ
ਥੋੜਾ
ਚੰਗਾ ਵਿਕ ਜਾਂਦਾ
ਹੁਣ ਬਾਸਮਤੀ ਉਰੇ ਆ ਫੇਰ ਖੰਨੇ
ਜਿਹਾ ਟਾਈਮ ਪਹਿਲਾਂ ਵੀਰੇ ਖੰਨੇ ਵੀ ਵੇਚੀ ਆ, ਫਿਰ ਮਲੇਰਕੋਟਲੇ ਲੱਗ ਗਏ।
ਹੁਣ ਇੱਥੇ
ਹਾਂ।
ਉੱਥੇ ਮੈਨੂੰ ਫਰਕ ਰਹਿੰਦਾ ਹੀ ਸੀ ਵੀਰੇ ਰੇਟ ਦਾ, ਹਰਿਆਣੇ 'ਚ
ਮਲੇਰਕੋਟਲੇ
ਹੂੰ ਜਿੰਨਾ ਕਿ ਮੈਨੂੰ ਪਤਾ, ਮੈਂ ਸ਼ਾਇਦ ਗਲਤ ਨਾ ਹੋਵਾਂ, ਉਹੀ ਫੋੜ ਦੇ ਰੌਲੇ ਵਾਂਗੂ ਦੌੜਦਾ ਉਹ ਜ਼ਿਆਦਾ ਵਿਚਲੇ ਗੇਅਰ ਕਰਕੇ, ਜਿੰਨਾ ਕਿ ਮੈਨੂੰ ਪਤਾ।
ਉੱਥੇ ਵੇਚਦੇ ਰਹੇ। ਹਾਂ, ਉਹਦਾ ਫਰਕ ਤਾਂ। ਹਾਂ
ਉਹ ਤੋਰਿਆਂ ਦਾ ਫਰਕ ਪੈ ਗਿਆ, ਜਿਵੇਂ ਪਹਿਲੇ ਲੋਚ ਵੱਧਦਾ ਉਹਦਾ।
ਹਾਂ, ਜਿਵੇਂ ਤੁਸੀਂ ਦੱਸਿਆ ਹੀ ਆ, ਹਾਂ
ਹਾਂਜੀ।
ਹਾਂ ਹਾਂ,
ਉਦਾਂ ਹਨਾ। ਇਹ ਇੱਥੋਂ ਥੋੜਾ ਖੁੱਲਾ ਉਹਦੇ ਨਾਲੋਂ, ਕਿਉਂਕਿ ਉਹਦੇ ਵਿਚਾਲੇ ਆ ਗਏ ਗੇਅਰ, ਇਹਦੇ ਸਾਈਡ ਤੇ ਆ
ਖੁੱਲਾ ਖੁੱਲਾ
ਇਹ ਐਵੇਂ ਗੇਅਰ ਪਾਉਣੇ ਵੀ ਸੌਖੇ ਨੇ, ਥੋੜੇ ਸਾਈਡ ਤੋਂ ਕੋਲੇ ਬੈਠਾ ਬੰਦਾ ਪਾਈ ਜਾਂਦਾ।
ਗਏ। ਹਾਂ, ਉਹ ਇਹਦੇ ਲੀਵਰ ਵੀ ਹੱਥਾਂ 'ਚ ਆ ਗਏ, ਉਹਦੇ ਲੀਵਰ ਥੋੜੇ ਨੀਵੇਂ, ਉਹ ਐ ਕਰਨਾ ਪੈਂਦਾ।
ਸਵਾਦ ਜਿਹਾ ਆਉਂਦਾ ਇਹਨੂੰ ਚਲਾਉਣ ਦਾ। ਹਾਂ, ਉਹਦਾ ਕੋਡਾ
ਥੋੜੇ ਥੋੜੇ ਜਿਵੇਂ ਸੋਧ ਕਰਤੀ ਇਹ ਚ ਆ ਕੇ।
ਇੱਥੇ ਆ ਕੇ ਥੋੜੀ ਸੋਧ ਕਰਤੀ, ਜਿਹੜੀਆਂ ਕਮੀਆਂ ਸੀ ਇੱਥੇ ਆਉਂਦੇ ਆਉਂਦਿਆਂ
ਹਾਂਜੀ।
ਹਾਂ ਕੱਢ
ਕੱਢਤੀਆਂ ਹਨਾ।
ਕੱਢਤੀਆਂ ਜੀ।
ਹਾਂ,
ਹਾਂ
ਬੰਦਾ ਉੱਤੋਂ ਹੀ ਲਿਫਟ ਉਹ ਹਲ ਹੁਲ ਪਾ ਲੈਂਦੇ, ਉਹ ਇਦੋਂ ਵੀ ਬਾਹਲੇ ਸੌਖੇ ਲੱਗਦੇ ਸੀਗੇ ਹਲ ਹੁਲ ਪਾਉਣੇ, ਕੱਲਾ ਬੰਦਾ ਹੀ ਪਾ ਲੈਂਦਾ ਸੀਗਾ ਕਈ ਕਰਾਂ।
ਹਾਂ, ਨਹੀਂ ਹੈ ਤੇ ਇਹਦਾ ਵੀ ਸਾਰਾ ਕੁਝ ਲੱਗ ਗਈ ਹੱਥਾਂ ਹੇਠ ਹੀ ਆ।
ਇਹਦੇ ਥੋੜਾ ਦੂਰ ਪੈਂਦਾ, ਹੱਥ ਉਵੇਂ ਲੱਗਦਾ ਨਹੀਂਗਾ।
ਕਿ ਇਹਨੂੰ ਕਹਿੰਦੇ ਹੋ ਜਾਂ ਪਿੱਛੇ?
ਨਹੀਂ ਨਹੀਂ, ਜਦ ਲਿੰਕਾਂ ਤੋਂ ਪਾਉਣੇ ਆ, ਜਿਵੇਂ ਡੰਡਾ ਡੁੰਡਾ ਪਹਿਲੇ ਫੋੜਾਂ ਤੋਂ ਬਾਹਲਾ ਸੌਖਾ ਪੈ ਜਾਂਦਾ।
ਅੱਛਾ, ਉਹ ਉਹਨਾਂ ਦੇ ਵੀਰੇ ਉਹ ਜਮਾਂ ਹੀ ਇੱਥੇ ਸੀਗਾ ਹਿਸਾਬ ਕਿਤਾਬ, ਖੁੱਲਾ ਡੁੱਲਾ ਜਿਹਾ, ਇਹਨਾਂ ਦਾ ਥੋੜਾ ਹੋਰ ਹਿਸਾਬ ਦਾ ਆ ਗਿਆ।
ਹਾਂ ਹਾਂ ਹਾਂ, ਹੋਰ ਹਿਸਾਬ ਆ, ਕੱਲਾ ਬੰਦਾ ਹੀ ਕਈ ਕਰਾਂ ਕੱਦੂ ਚ।
ਸਾਡੇ ਕੋਲ ਤਾਂ ਵੀਰੇ ਦੋਹਾਂ ਘਰਾਂ ਕੋਲੇ ਦੋ ਛੱਤੀ ਸੌ ਫੋਰਡ ਸੀ।
ਹਾਂਜੀ ਹਾਂਜੀ
ਇੱਕ ਸੀਗਾ ਚੁਰਾਨਵੇਂ ਮਾਡਲ, ਇੱਕ ਸੀਗਾ ਆਪਣੇ ਚਰਨੀ ਵਾਲਾ ਛਿਆਨਵੇਂ, ਉਹ ਪਚਾਨਵੇਂ ਦੇ ਲਾ ਆਖਰ ਚ ਆਖਰ ਚ ਆਇਆ ਹੋਇਆ,
ਪਚਾਨਵੇਂ ਐਂਡ ਵਾਲਾ, ਐਂਡ ਵਾਲਾ
ਹਾਂ ਹਾਂ ਹਾਂ
ਐਂਡ ਜੇ ਤੇ ਖੜੇ ਸੀਗੇ।
ਉਹਦਾ ਟਰੈਕਟਰ ਬਾਹਲਾ ਸਾਫ ਸੀ, ਐਵੇਂ ਹੀ ਦੇਤਾ।
ਉਹ ਦੇ ਅਸੀਂ ਦੋ ਹੀ ਬੈਠੇ, ਹੁਣ ਅਸੀਂ ਦੋ ਹੀ ਲੱਭਦੇ ਆ ਟਰੈਕਟਰ, ਸਾਨੂੰ ਟਰੈਕਟਰ ਨਹੀਂ ਦੋ ਹੀ ਲੱਭਦੇ ਹੈਗੇ।
ਹਾਂ,
ਉਹ ਯਾਰ ਉੱਥੇ ਚਲਿਆ ਗਿਆ, ਗੁਜਰਾਤ ਚਲਿਆ ਗਿਆ
ਲੱਭਣੇ ਨਹੀਂ ਉਹ।
ਕੋਈ
ਟਰੈਕਟਰ
ਇੱਕ ਤਾਂ ਗੁਜਰਾਤ ਚਲਿਆ ਗਿਆ।
ਤਿਆਰ ਕਰਾ ਕੇ ਲੈ ਗਿਆ, ਇੰਨਾ ਰੰਗ ਸਾਫ਼ ਸੀ ਵੀਰੇ ਉਹਦਾ ਜਿੰਨਾ ਤੁਸੀਂ ਕਹਿ ਨਹੀਂ ਸਕਦੇ।
ਉਹਦਾ, ਇੱਥੇ ਮਾਲਵੇ ਵਾਲੇ ਤੋਂ ਤਿਆਰ ਹੋਇਆ ਟਰੈਕਟਰ, ਗੁਜਰਾਤ ਚਲਿਆ ਗਿਆ।
ਹੂੰ
ਉਹ ਉਹ ਟਰੈਕਟਰ ਦਾ ਕੀ ਹੋਇਆ, ਇਹ ਇਹ ਇਹਦੇ ਇਹਨੇ ਮੈਨੂੰ ਦੇਤਾ ਗਾਹਾਂ, ਮੈਂ
ਬਾਹਲਾ ਵਧੀਆ ਟਰੈਕਟਰ ਸੀ।
ਹੂੰ ਹੂੰ
ਵੀ ਰੱਖਿਆ ਉਹ ਦੋ ਸਾਲ।
ਬਾਅਦ ਚ ਵੀ ਸਾਡੀ ਸਲਾਹ ਹੋ ਗਈ ਵੀ ਲੈ ਲਈਏ, ਉਦੋਂ ਬਾਅਦ ਕਾਲ ਕਰ ਗਏ।
ਮੈਂ ਆਪਦੇ ਵਾਲਾ ਆ ਮੈਂ ਆਪਦੇ ਵਾਲਾ ਫੋਰਡ ਮੈਂ ਵੇਚਦਾ, ਇਹਨਾਂ ਇਹਦੇ ਵਾਲਾ ਮੈਂ ਰੱਖ ਲਿਆ ਉਹ, ਮੁੜ ਕੇ ਉਹ ਮੈਂ ਵੀ ਏਜੰਸੀ ਦੇ ਆਇਆ ਮੁੜ
ਹੂੰ ਹੂੰ
ਨਾਲ ਦਾ ਓਰੀਜਨਲ ਸੀ ਬਾਈ ਉਹ, ਦੇਖ ਲਾ ਜਦ ਦਿੱਤਾ ਸੀ ਕੁਛ ਵੀ ਉਹਨੂੰ ਨਹੀਂ ਲੱਗਿਆ ਸੀ, ਇਕੱਲੇ
ਕੇ। ਹਾਂ, ਉਹ ਵੀ ਟਰੈਕਟਰ ਬਹੁਤ
ਰੰਗ ਵੀ ਪੂਰਾ
ਇੰਜਣ ਜ਼ਰੂਰ ਹੋਇਆ ਸੀਗਾ।
ਵਧੀਆ ਸੀ।
ਸਾਫ਼ ਪਿਆ ਸੀ ਉਹਦਾ।
ਪੂਰਾ।
ਫੋਟੋ ਹੈਗੀਆਂ ਨੇ ਆਪਣੇ ਕੋਲੇ ਉਹਦੀਆਂ।
ਮੈਨੂੰ ਬੜੇ ਵੀਰ ਇਦਾਂ ਫੋਨ ਕਰਦੇ ਹੁੰਦੇ ਆ ਪੁਰਾਣੇ ਆਪਦੇ ਟਰੈਕਟਰ ਦੀ ਇੱਕ ਅੱਧੀ ਫੋਟੋ ਦੇ ਕੇ, ਕਿਉਂਕਿ ਰਹਿ ਤਾਂ ਬਾਅਦ ਚ ਆਪਣੇ ਕੋਲ ਫੋਟੋਆਂ ਹੀ ਜਾਂਦੀਆਂ, ਉਹਨਾਂ ਸਮੇਂ ਤਾਂ ਫੋਟੋਆਂ ਹੀ ਸੀ, ਉਹ ਵੀ ਕਿਤੇ ਵਿਆਹ ਵਿਊ ਦੀ ਐਲਬਮ ਚੋਂ ਲੱਭਦੀਆਂ।
ਹਾਂ,
ਉੱਦਾਂ ਸਪੈਸ਼ਲ ਤਾਂ ਕੋਈ ਫੋਟੋ ਕਦੇ ਖਿਚਾਈ ਨਹੀਂ।
ਨਹੀਂ, ਉਹ ਤਾਂ ਅਸੀਂ ਤਾਂ ਵੀਰੇ ਚਲਾਉਂਦੇ ਰਹੇ ਹਾਂ।
ਉਹ ਸਤਾਰਾਂ ਚ, ਸਤਾਰਾਂ, ਅਠਾਰਾਂ, ਉੱਨੀ, ਵੀਹ ਚ ਗਿਆ ਉਹ ਟਰੈਕਟਰ, ਉੱਨੀ ਚ ਗਿਆ ਉਹ ਮੈਨੂੰ ਲੱਗਦਾ, ਉੱਨੀ ਚ।
ਹਾਂ, ਅੱਛਾ,
ਮੈਂ ਮੈਂ ਜਦੋਂ ਜਦੋਂ ਮੈਂ ਅੱਠ ਸੌ ਪਚਵੰਜਾ ਲਿਆ ਸੀ, ਉੱਨੀ
ਇਹਨੇ ਅੱਠ ਸੌ ਪਚਵੰਜਾ ਜਦ ਲਿਆਂਦਾ ਉਦੋਂ ਵੇਚਿਆ।
ਹਾਂ
ਚ ਮੈਂ ਲਿਆ ਸੀ ਅੱਠ ਸੌ ਪਚਵੰਜਾ, ਉਦੋਂ ਮੈਂ ਦਿੱਤਾ ਸੀ ਉਹਨਾਂ ਨੂੰ ਏਜੰਸੀ ਦੇ ਵਿੱਚ।
ਉਹ ਇੱਥੋਂ ਮਾਲਵੇ ਵਾਲੇ ਲੈ ਗਏ।
ਠੀਕ ਆ ਵੀਰੇ।
ਹਾਂ, ਉਦੋਂ ਮੈਂ ਦਿੱਤਾ ਸੀਗਾ ਉਹਨਾਂ ਨੂੰ।
ਉਹ ਪਤਾ ਤਾਂ ਲੱਗ ਜੂ ਵੀ ਮੈਂ ਕਿਹਦੇ ਕੋਲੇ ਆ, ਗੁਜਰਾਤ ਚ ਆ।
ਹਾਂ, ਉਹ ਗੁਜਰਾਤ ਚ ਲੈ ਗਿਆ ਜੀ ਉੱਥੇ ਮਾਲਵੇ।
ਗੁਜਰਾਤ ਚ
ਹਾਂ
ਹਾਂ,
ਬੰਦੇ ਤਿਆਰ ਕਰਾ ਕੇ ਲੈ ਗਏ ਉਹ।
ਹਾਂ,
ਲੈ ਵੀ, ਜੇ ਕਿਸੇ ਕੋ ਗੁਜਰਾਤ ਵਾਲੇ ਵੀਰ ਕੋਲੇ ਹੈਗਾ ਨਾ ਫੋਰਡ, ਕਿੰਨਾ ਮਾਡਲ ਆ?
ਪਚਾਨਵੇਂ।
ਪਚਾਨਵੇਂ ਮਾਡਲ।
ਪਚਾਨਵੇਂ ਮਾਡਲ ਫੋਰਡ ਆ।
ਹਾਂ,
ਫੋਰਡ ਛੱਤੀ ਸੌ ਕਿ ਕਿਹੜਾ?
ਸੱਤੀ ਸੌ ਏ।
ਸੱਤੀ ਸੌ
ਫੋਰਡ ਛੱਤੀ ਸੌ ਮਾਲਵੇ ਵਾਲਿਆਂ ਤੋਂ ਤਿਆਰ ਹੋਇਆ।
ਲੈ ਵੀ।
ਜੇ ਕਿਸੇ ਵੀਰ ਕੋਲ ਹੋਇਆ ਦੱਸਿਓ, ਤੇ ਬਾਕੀ ਕੋਈ ਨਹੀਂ ਮਾਨ ਤਾਨ ਕਰ ਦਾਂਗੇ ਯਾਰ।
ਇਹਦਾ ਸਾਲਾ ਹੋਰ ਆ ਜੂਗਾ, ਹੋਰ ਨੂੰ ਲੈ ਲਾਂਗੇ।
ਹਾਂ
ਹਾਂ, ਇਹਦੇ ਇਹ ਆ ਗਿਆ, ਇਹਦੇ ਤੋਂ ਬਾਅਦ ਆ ਗਿਆ ਇਹ ਵਾਲਾ ਟੀ ਟਵੰਟੀ।
ਹਾਂ,
ਆ ਜਾ ਯਾਰ ਬਲਕਰਨ ਵੀਰੇ, ਬਲਕਾਰ ਵੀਰੇ,
ਇਹ ਹੁਣ ਚਲਾਇਆ ਵੀਰੇ ਨੇ, ਵੀਰਾ ਦੱਸੂ ਇਹਦੇ ਬਾਰੇ ਆ ਕੇ ਇਹਦਾ।
ਕਰਦੇ ਮੈਂ ਉਹੀ ਤਾਂ ਕਹਿੰਦਾ ਵੀਰ ਨੂੰ ਆ ਜਾ ਹੁਣ।
ਹਾਂ ਹਾਂ
ਇਹਨੂੰ ਮੈਂ ਫੜ ਲੈਣਾ।
ਹਾਂ ਹਾਂ,
ਉਸ ਤੋਂ ਬਾਅਦ ਦੋ ਮਿੰਟ ਇਹ ਇਹ ਜੇ ਬਲਕਾਰ ਵੀਰੇ ਨੇ ਇਹਨੂੰ ਜ਼ਿਆਦਾ ਕੀ ਕਹਿੰਦੇ ਨੇ, ਜਿਹਨੇ ਪ੍ਰੈਕਟੀਕਲ ਕਰਿਆ ਉਹ ਤੋਂ ਹੀ ਪੁੱਛਣਾ ਚਾਹੀਦਾ ਹਨਾ, ਵੀ ਐਵੇਂ ਅਸੀਂ ਕੋਈ ਗੱਲ ਗਲਤ
ਪ੍ਰੈਕਟੀਕਲ ਕਰਿਆ। ਹਾਂ ਹਾਂ ਹਾਂ,
ਇਹਨਾਂ ਨੇ ਤਾਂ ਹੀ ਘੱਟੋ ਘੱਟ ਮੈਨੂੰ ਲੱਗਦਾ ਦਸ ਬਾਰਾਂ ਟਰੈਕਟਰ ਬਦਲਤੇ ਹੋਣਗੇ।
ਕਹਿ ਦਈਏ।
ਹੂੰ।
ਕਿਉਂ ਪਸੰਦ ਹੀ ਨਹੀਂ ਆਉਂਦੇ ਰੇ? ਇਹ ਪਸੰਦ ਆ ਹੁਣ
ਇਹ ਬਾਹਲੇ ਛੇਤੀ ਲੈ ਕੇ ਵੀ ਉਹ ਕਰਦੇ ਨੇ, ਬਦਲਦੇ ਨੇ।
ਇਹ ਮਾਡਲ ਕਦੇ ਕਿਹੜੇ ਕੰਪਨੀ ਸਹੀ ਸਾਰੇ ਇਹ ਦੱਸ ਸਕਦੇ ਨੇ ਆਪਾਂ ਨੂੰ ਵੀ ਇਹਨਾਂ ਨੂੰ ਸੱਠ ਚ ਕੀ ਫਰਕ ਲੱਗਿਆ।
ਯਾਰ। ਫਿਰ ਮੈਨੂੰ ਗੱਲ ਦੱਸ, ਆ ਜਾਓ ਮੇਰੇ ਲਾਗੇ ਹੀ ਆ ਜਾਓ। ਇਹਦੇ ਬਾਰੇ ਫਿਰ ਆਪਾਂ ਬਾਅਦ ਚ ਗੱਲ ਕਰਦੇ ਹਾਂ, ਇਹਦਾ ਤਾਂ ਚਲੋ ਤੁਸੀਂ ਦੱਸ ਹੀ ਦੇਣਾ। ਪਸੰਦ ਕਾਹਤੋਂ ਨਹੀਂ ਆਉਂਦੇ ਰਹੇ? ਆਪਾਂ ਕਿਸੇ ਨੂੰ ਚਲੋ ਮਾੜਾ ਤਾਂ ਨਹੀਂ ਕਹਿੰਦੇ, ਆਪੋ ਆਪਣਾ ਟੇਸਟ ਹੁੰਦਾ।
ਹਾਂ ਹਾਂ ਹਾਂ,
ਸਾਰੇ ਬ੍ਰਾਂਡ ਵਧੀਆ ਸੋਹਣੇ, ਹੱਥਾਂ ਹੱਥ ਨਹੀਂ ਚੜੇ।
ਹੁਣ ਤੱਕ ਜਾਣੀ ਕਿ ਆਪਾਂ ਮੈਂ ਕਹਿੰਦਾ ਵੀ ਦੂਜਾ ਕਿ ਟਰੈਕਟਰ ਨਵਾਂ ਲਿਆ ਵਾ ਇਹ।
ਅੱਛਾ ਜੀ, ਤੀਜਾ
ਤੀਜਾ, ਹਾਂ ਦੂਜਾ ਨਹੀਂ ਤੀਜਾ ਟਰੈਕਟਰ ਜਾਣੀ ਹੁਣ ਤੱਕ ਨਵਾਂ ਲਿਆ।
ਠੀਕ ਹੈ, ਸੈਕਿੰਡ ਹੈਂਡ।
ਪਹਿਲਾਂ ਆਪਾਂ ਲੈਂਦੇ ਸੀ ਚੱਲਦੇ, ਹਾਂ ਸੈਕਿੰਡ ਹੈਂਡ ਲੈ ਕੇ ਚਲਾਈ ਜਾਂਦੇ ਸੀ ਕਾਫੀ ਟਾਈਮ, ਉਹ ਫਿਰ ਬ ਹਾਂ ਨਿਕਲ ਆਉਂਦਾ ਸੀ ਕਈ ਵਾਰ।
ਹਾਂਜੀ, ਹਾਂ, ਕੋਈ ਨਾ ਕੋਈ ਨੁਕਸ ਨਿਕਲਿਆ।
ਹੁਣ ਪਿੱਛੇ ਜੇ ਤਾਂ ਪੰਜ ਸੱਤ ਸਾਲ ਲਗਾਤਾਰ ਆਪਾਂ ਹੋਲੈਂਡ ਹੀ ਚਲਾਏ ਨੇ।
ਠੀਕ ਹੈ ਵੀਰੇ।
ਜਿਹੜਾ ਆਪਣੇ ਵੀਰੇ ਉਹਨਾਂ ਕੋਲੇ ਆ ਦੋ ਹਜ਼ਾਰ ਮਾਡਲ, ਉਹ ਸੀਗਾ ਆਪਣੇ ਕੋਲੇ ਇੱਕ।
ਹਾਂਜੀ ਹਾਂਜੀ, ਠੀਕ, ਹਾਂਜੀ।
ਆ ਮੇਰੇ ਕੋਲ ਜਿਹੜਾ ਨੜਿਨਵੇਂ ਆ, ਉਹਦੇ ਨਾਲ ਦਾ ਦੋ ਹਜ਼ਾਰ ਇਹਨਾਂ ਕੋਲੇ ਸੀ।
ਹਾਂ ਦੋ ਹਜ਼ਾਰ ਸੀਗਾ ਆਪਣੇ ਕੋਲੇ।
ਮੇਰੇ ਕੋਲੇ ਦੋ ਹਜ਼ਾਰ ਸੀ।
ਇਹ ਚੱਲਦਾ ਲੈ ਕੇ ਆਏ ਸੀ ਉਹ ਮੈਨੂੰ ਲੱਗਦਾ,
ਹਾਂ ਉਹ ਹਾਂ ਉਹ ਤਾਂ ਆਪਾਂ ਚੱਲਦਾ ਲਿਆ ਸੀਗਾ।
ਹਾਂ, ਤੇ ਉਹ ਕਿੰਨਾ ਚਿਰ ਚਲਾਇਆ ਫਿਰ?
ਇਹ ਚੱਲਦਾ ਲੈ ਕੇ ਆਏ।
ਉਹ ਮੈਂ ਕਹਿੰਦਾ ਸੱਤ ਅੱਠ ਸਾਲ ਚਲਾਤਾ ਵੀਰੇ।
ਹਾਂ,
ਉਹਦੇ 'ਚ ਕੀ ਨੁਕਸ ਆਇਆ ਤੇ ਫਿਰ ਜਿਹੜਾ ਉਹਨੂੰ ਵੇਚਿਆ?
ਨੁਕਸ ਤਾਂ ਕੋਈ ਨਹੀਂ ਸੀਗਾ, ਉਹ ਟਰੈਕਟਰ ਪੂਰਾ ਸੈੱਟ ਚੱਲਦਾ ਸੀ। ਉਹਦੇ ਨਾਲ ਦਾ ਯਾਨੀ ਕਿ ਆਪਣੇ ਕੋਲੇ ਸੀਗਾ ਸੁਪਰ ਮਾਡਲ ਸਾਈਡ ਗੇਅਰ Holland ਹੀ, ਉਹਦੇ ਨਾਲੋਂ ਚੰਗਾ ਮੰਨਦੇ ਸੀ ਆਪਾਂ।
ਠੀਕ ਹੈ ਵੀਰੇ, ਉਹ ਫਿਰ ਉਹੀ ਤੇਰੇ ਵਾਂਗੂ ਆ ਗਿਆ ਉਹ।
ਉਹ ਉੱਥੇ ਹੀ ਆ ਗਿਆ
ਹਾਂ
ਹਾਂ, ਫੇਰ
ਉਹ ਫੋਰਡ ਵਾਲੀ ਗਰਾਰੀ ਵਾਲਾ।
ਉਹ ਉਹਦੇ ਨਾਲ ਉਹ ਸੀਗਾ ਤੇ ਉਹਦੇ ਨਾਲੋਂ ਯਾਨੀ ਕਿ ਅਸੀਂ ਉਹਨੂੰ ਚੰਗਾ ਮੰਨਦੇ ਦੂਏ ਨੂੰ, ਦੋ ਹਜ਼ਾਰ ਮਾਡਲ ਨੂੰ, ਉਹਦੇ ਨਾਲ ਵਧੀਆ ਚੱਲਦਾ ਜੀ।
ਹਾਂ, ਉਹ ਹੈ ਹੀ ਚੰਗਾ ਵੀਰੇ
ਹਾਂ
ਨਹੀਂ ਹੈ ਹੀ
ਨੇ ਵੀ, ਹਾਂ ਉਹ ਹੈ ਹੀ ਚੰਗਾ।
ਕੰਮ ਕਾਰ 'ਚ ਵੀ ਯਾਨੀ ਕਿ
ਹਾਂ, ਫਰਕ ਹੈਗਾ।
ਸੁਪਰ ਨਾਲੋਂ ਤਾਂ ਉਹਦਾ ਫਰਕ ਹੈਗਾ ਹੀ ਹੈਗਾ।
ਚੰਗਾ ਚੱਲ।
ਚਲੋ ਸਪੈਸ਼ਲ ਐਡੀਸ਼ਨ ਨਾਲ ਆਪਾਂ ਜੇ ਨਹੀਂ ਮੁਕਾਬਲਾ ਵੀ ਕਰਦੇ ਉਹਦਾ,
ਹਾਂ,
ਹਾਂ
ਪਰ ਸੁਪਰ ਨਾਲੋਂ ਤਾਂ ਵਧੀਆ ਕੰਮ ਦਿੰਦੇ ਨੇ ਉਹ ਪਹਿਲੇ ਵਾਰ।
ਤੇ ਫਿਰ ਉਦੋਂ ਬਾਅਦ ਵੀਰੇ?
ਉਦੋਂ ਬਾਅਦ ਹੋਲੈਂਡ ਵੇਚਣ ਤੋਂ ਬਾਅਦ ਆਪਾਂ ਲੈ ਲਿਆ ਸੀਗਾ ਜੌਂਡੀਅਰ, ਤੇ ਆਹ ਉਦੋਂ ਬਾਅਦ ਆਹ ਸੱਠ ਹੀ ਲਿਆਂਦਾ।
ਠੀਕ ਹੈ ਜੀ, ਉਹਦੇ 'ਚ ਕੀ ਕਮੀ ਲੱਗੀ, ਉਹ ਕਦੋਂ ਦਿੱਤਾ?
ਜੌਂਡੀਅਰ ਜੌਂਡੀਅਰ ਵੀ ਉਹਦਾ ਤੇਲ ਖਰਚਾ ਜ਼ਿਆਦਾ ਆ ਥੋੜ੍ਹਾ ਜਿਹਾ ਇੱਕ ਤਾਂ।
ਹਾਂ, ਤੇ ਸਾਰੇ ਹੀ ਕਹਿੰਦੇ ਆ, ਉਹ ਸਾਰੇ ਹੀ ਕਹਿੰਦੇ।
ਹਾਂ ਤੇ ਤੇਲ ਖਰਚਾ ਚਲੋ ਐਂ ਆ ਜੇ ਕੰਮ ਕਾਰ 'ਚ ਕਰੀ ਜਾਊ ਚੱਲਦਾ, ਖਾਲੀ ਤੇ ਥੋੜ੍ਹਾ ਜਿਹਾ ਜ਼ਿਆਦੇ ਆ।
ਹੂੰ, ਜੌਂਡੀਅਰ ਆਪਾਂ ਗੱਲ ਫਿਰ ਉੱਥੇ ਆ ਜਾਂਦੀ, ਜਿਵੇਂ ਤੈਨੂੰ ਫੋਰਡ ਤੋਂ ਤੂੰ ਡਰਦਾ ਕਿ ਨਹੀਂ? ਮੈਂ ਜੌਂਡੀਅਰ ਤੋਂ ਬੜਾ ਡਰਦਾ।
ਹੂੰ
ਮੇਰੇ ਕੋਲੇ ਜੌਂਡੀਅਰ ਨੇ, ਉਹ ਮੈਂ ਜੌਂਡੀਅਰ ਦੀ ਕੋਈ ਵੀ ਗੱਲ ਕਰਦਾ ਨਾ, ਥੱਲੇ ਕਮੈਂਟਾਂ 'ਚ ਬਸ ਤੂੰ ਇਹਨੂੰ ਨਹੀਂ ਛੱਡਣਾ, ਤੂੰ ਆਪਦੇ ਦੀਆਂ ਤਾਰੀਫਾਂ ਕਰਦਾ ਐ। ਮੈਨੂੰ ਉਹਦਾ ਬੜਾ ਪੰਗਾ ਹੀ, ਮੈਂ ਬੜਾ ਸੋਚ ਸਮਝ ਕੇ ਬੋਲਣਾ ਪੈਂਦਾ ਮੈਨੂੰ ਜੌਂਡੀਅਰ ਬਾਰੇ ਵੀ ਨਹੀਂ ਵੀ ਗੱਲ ਨਾ ਹੀ ਕੀਤੀ ਜਾਵੇ।
ਹਾਂ ਹਾਂ
ਪਰ ਗੱਲ ਇਹ ਵੀ ਹੁਣ ਇਹ ਧੱਬਾ ਜੌਂਡੀਅਰ ਤੋਂ ਸਾਰੀ ਉਮਰ ਨਹੀਂ ਲੈਣਾ,
ਹੂੰ
ਕਿਉਂਕਿ ਉਹ ਵਾਕਈ ਤੇਲ ਜ਼ਿਆਦਾ ਖਾਂਦੇ ਸੀ।
ਹੂੰ
ਕਿਉਂਕਿ ਇਸ ਟੌਪਿਕ ਤੇ ਨਾ ਮੈਂ ਏਜੰਸੀ ਵਾਲੇ ਇੱਕ ਵੀਰ ਨਾਲ ਗੱਲ ਕੀਤੀ, ਮੈਂ ਕਿਹਾ ਵੀ ਜੌਂਡੀਅਰ ਤੋਂ ਸਾਰੇ ਕਲਪਦੇ ਆ ਵੀ ਤੇਲ ਜ਼ਿਆਦਾ ਖਾਂਦਾ। ਉਹ ਕਹਿੰਦਾ ਵੀ ਇਹ 'ਚ ਦਿੱਕਤ ਕੀ ਆ ਵੀ ਜਦੋਂ ਜੌਂਡੀਅਰ ਨੇ ਦੂਜੇ ਟਰੈਕਟਰ ਸ਼ੁਰੂ ਹੋਇਆ ਆਪਣੇ ਪੰਤਾਲੀ, ਪੰਜਾਹ, ਸੱਠ, ਕਹਿੰਦਾ ਜੌਂਡੀਅਰ ਨੇ ਮਾਰਕੀਟ ਦੇ ਵਿੱਚ ਸਿੱਧਾ ਹੀ ਸੱਠ ਮਤਲਬ ਸਤਵੰਜਾ, ਤਰਵੰਜਾ, ਸਤਵੰਜਾ ਐਚ ਪੀ ਸੀ ਜਿਹੜਾ ਤਰਵੰਜਾ ਦਸ, ਇਹਨਾਂ ਦਾ ਚੱਲਿਆ ਵੀ ਤਰਵੰਜਾ ਦਸ ਸੀ ਪਹਿਲਾਂ।
ਹੂੰ ਆਹੋ ਚ ਉਹ ਬਹੁਤ ਸੋਹਣਾ ਜਿਹਾ ਟਰੈਕਟਰ ਸੀ ਉਹਨਾਂ ਦਾ ਵੀਰੇ ਉਹ, ਕਾਲੇ ਢਿੱਡ ਵਾਲਾ।
ਹਾਂ ਵੀ ਕਾਲੇ ਢਿੱਡ ਵਾਲਾ ਚੱਲਿਆ ਹੀ ਉਹ ਸੀ, ਉਹ ਚੱਲਿਆ।
ਹਾਂ ਹਾਂ
ਕਹਿੰਦਾ ਆਪਣੀ ਰੋਡ ਤੇ ਸਪੀਡ ਸੀਗੀ ਘੱਟ, ਤਿੰਨ ਗੇਅਰ ਕਰਕੇ ਵੀ ਕਹਿੰਦਾ ਸੜਕ ਤੇ ਉਹ ਘੈਂ ਘੈਂ ਰੇਸ ਜ਼ਿਆਦੀ ਹੋ ਜਾਣੀ, ਤੁਰਨਾ ਉਹਨੇ ਹੈ ਨਾ, ਤੇਲ ਕਹਿੰਦਾ ਉਹਨੇ ਖਾਧੀ ਜਾਣਾ।
ਹਾਂ ਹਾਂ ਹਾਂ
ਕਹਿੰਦਾ ਵੀ ਇਹ ਧੱਬਾ ਉਦੋਂ ਦਾ ਲੱਗਾ, ਕਹਿੰਦਾ ਇਹ ਨਾ ਲੱਥਾ ਤੇ ਨਾ ਹੀ ਲਹਿਣਾ।
ਹਾਂ
ਕਹਿੰਦਾ ਹੁਣ ਤਾਂ ਇਹਦਾ ਜਮਾਂ ਵੀ ਨਾਸਾ ਬੰਦ ਕਰਦੀ ਹੈ ਨਾ, ਕਹਿੰਦਾ ਤਾਂ ਵੀ ਐਂ ਰਹਿਣਾ ਵੀ ਜੌਂਡੀਅਰ ਵੱਧ ਹੀ ਖਾਂਦਾ।
ਵੀ ਵੱਧ ਹੀ ਖਾਂਦਾ।
ਉਹਨੇ ਇਹ ਦੱਸਿਆ ਆਪਾਂ ਨੂੰ।
ਹਾਂ।
ਇਹ ਮੇਰਾ ਫੇਰ ਨਹੀਂ ਕੋਈ ਪਰਸਨ ਜੌਂਡੀਅਰ ਤੇ ਮੈਨੂੰ ਡਰ ਲੱਗਦਾ, ਮਾਫ ਕਰਿਆ ਜੇ, ਮੈਂ ਨਹੀਂ ਬੋਲਣਾ ਇਹ ਤੋਂ ਜ਼ਿਆਦਾ, ਬਸ ਜਿੰਨਾ ਉਹਨੇ ਦੱਸਿਆ ਮੈਂ ਦੱਸਤਾ। ਇਹ ਕਿੰਨਾ, ਇਹ ਆਪਣਾ ਚੌਵੀ ਮਾਡਲ ਹੀ ਆ।
ਅੱਛਾ ਜੀ ਵੀਰੇ, ਚਲੋ ਆ ਗਾਹਾਂ ਕਰਦੇ ਗੱਲ ਸਟਾਰਟ ਤੁਹਾਡੀ। ਤੁਹਾਨੂੰ ਤੁਹਾਡੇ ਵਾਲੀ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆਈ ਯਾਰ, ਕਈ ਵਾਰ ਨਾ ਬਹੁਤ ਬੰਦਿਆਂ ਦੇ ਵੀਰੇ ਵਿਚਾਰ ਨੇ ਜਿਹੜੇ ਹਨਾ, ਉਹ ਇਸ ਗੱਲਾਂ ਕਰਕੇ ਚੁੱਪ ਕਰ ਜਾਂਦੇ ਨੇ ਵੀ ਪਤਾ ਨਹੀਂ ਯਾਰ ਕਿੱਧਰੋਂ ਕਿੱਧਰ ਨੂੰ ਗੱਲ ਚੱਲ ਜਾਣੀ ਹੈ ਯਾਰ।
ਹਾਂ ਰਹਿ ਜਾਂਦੇ ਆ। ਮੈਂ ਕੱਲ ਪਰਸੋਂ ਜਿਹੜੀ ਵੀਡੀਓ ਸ਼ੂਟ ਕੀਤੀ ਆ, ਹਾਂ ਨਹੀਂ ਮੈਂ ਜਿਹੜਾ ਆਪਣਾ ਪੰਜਾਹ ਪੰਜਾਹ ਈ ਈ ਆ ਜਿਹੜਾ ਆਪਣਾ ਪਹਿਲਾ ਜੌਂਡੀਅਰ, ਉਹਦੀ ਮੈਂ ਕੱਲੀ ਕੱਲੀ ਚੀਜ਼ ਦੱਸੀ ਵੀ ਮੈਂ ਕੀ ਬਦਲਿਆ, ਕਿਵੇਂ ਬਦਲਿਆ, ਕਿੱਥੋਂ ਮਿਲੀ, ਕਿੰਨੇ ਪੈਸੇ ਲੱਗੇ।
ਬਹੁਤ ਬੰਦੇ ਡਰਦੇ ਆ ਆਪਦਾ ਇੱਕ ਐਕਸਪੀਰੀਅੰਸ ਵੀ ਅੱਜ ਕੱਲ੍ਹ ਸ਼ੇਅਰ ਨਹੀਂ ਕਰ ਸਕਦੇ ਹੈਗੇ ਯਾਰ, ਡਰ ਲੱਗਦਾ ਵੀ ਯਾਰ ਕੀ ਕਹਿਣਾ ਕਿਸੇ ਨੂੰ ਵੀ ਕਿੱਧਰ ਜਾਣਾ ਕਿੱਧਰ ਨਹੀਂ। ਹਾਂ
ਆਹ ਜਿਹੜੀ ਮੈਂ ਕੱਲ ਪਰਸੋਂ ਜਿਹੜੀ ਬਣਾਈ ਆ ਵੀਡੀਓ, ਹੁਣ ਜਿਹੜੇ ਵੀਰਾਂ ਦੇ ਫੋਨ ਆਉਂਦੇ ਫੋਨ ਤੇ ਮੈਂ ਦੱਸ ਦਿੰਦਾ, ਤੇ ਮੈਂ ਉਹਦਾ ਕੁਛ ਵੀ ਨਹੀਂ ਦੱਸਿਆ, ਮੈਂ ਗੱਲ ਗੋਲ ਮੋਲ ਹੀ ਕਰ ਗਿਆ।
ਹਾਂ ਹਾਂ
ਇਹ ਮੈਨੂੰ ਕਵੇ ਵੀ ਵਿੱਚ ਆਵਾਜ਼ ਵੀ ਆਉਂਦੀ ਪਈ ਆ ਵੀ ਤੂੰ ਦੱਸ ਆਪਾਂ ਐਂ ਕੀਤਾ ਉਹ ਕੀਤਾ। ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਾ, ਭਾਵੇਂ ਹੀਰੇ ਦਾ ਬਣ ਜਾ ਸੋਨੇ ਦਾ, ਮੈਂ ਇਹਦੇ ਥੱਲੇ ਵਰਨੀ ਗਾਲ ਹੀ ਆਪਾਂ ਨੂੰ, ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਾ। ਮੈਂ ਬਹੁਤ ਘੱਟ, ਮੈਂ ਖੇਤ ਬੰਨੇ ਵੀ ਉਹਨਾਂ ਦੀਆਂ ਬਹੁਤ ਘੱਟ ਵੀਡੀਓ, ਨਹੀਂ ਤੇ ਐਂ ਹੁੰਦਾ ਨਾ ਇੱਕ, ਕਿਉਂਕਿ ਜਦੋਂ ਆਪਾਂ ਇਹ ਕੰਮ ਸ਼ੁਰੂ ਕੀਤਾ ਪੇਜ ਵਾਲਾ, ਮੈਂ ਉਹਨੂੰ ਕਿਹਾ ਮੈਂ ਆਪਾਂ ਪੰਜਾਹ ਕੁ ਤੱਕ ਪਹੁੰਚ ਜਾਈਏ, ਬਾਅਦ ਚੋਂ ਬਸ ਆਪਾਂ ਆਪਦੀਆਂ ਬਣਾਇਆ ਕਰਨੀਆਂ।
ਹੂੰ
ਵੀ ਨਹੀਂ ਅੱਜ ਵੀ ਜਿਵੇਂ ਆਪਾਂ ਗੱਲ ਕੀਤੀ ਵੀ ਜੀਅ ਨਹੀਂ ਕਰਦਾ ਹਨਾ, ਸਬੱਬ ਉੱਦਾਂ ਦਾ ਹੋ ਜਾਂਦਾ ਹਿਸਾਬ ਕਿਤਾਬ, ਤੇ ਮੈਂ ਆਪਣਿਆਂ ਦੀ ਬਣਾਵਾਂਗੇ।
ਹਾਂ ਜੀ ਹਾਂ ਜੀ ਹਾਂ
ਪਰ ਹੁਣ ਗੱਲ ਫੇਰ ਉਹੀ, ਹੁਣ ਮੈਂ ਆਪਦਿਆਂ ਦੀ ਬਣਾ ਨਹੀਂ ਸਕਦਾ।
ਹਾਂ ਆਪਦੇ ਦੀ ਬਣਾ ਨਹੀਂ ਸਕਦਾ।
ਹੁਣ ਸਗੋਂ ਸੋ ਕੰਮ ਪੁੱਠਾ ਹੋ ਗਿਆ। ਰਾਤ ਨਾ ਟਾਇਰ ਟੂਰ ਬਦਲਿਆ, ਮੈਂ ਜਿਵੇਂ ਮਰਜ਼ੀ ਬਣਾਈ ਜਾਂਦਾ, ਕਿਉਂਕਿ ਕਈ ਵੀਰ ਇਦਾਂ ਹੀ ਕਰਦੇ ਆ ਵੀ ਟਾਇਰ ਲਾ ਲਏ ਪਾ ਲਏ, ਉਹ ਕਰਤਾ ਆਹ ਕਰਤਾ, ਇਹ ਚੀਜ਼ਾਂ ਸ਼ੂਟ ਕਰਦੇ ਆ।
ਹੂੰ ਹਾਂ ਕੁਛ ਨਾ ਕੁਛ, ਹਾਂ ਹਾਂ ਹਾਂ।
ਮੈਂ ਡਰਦਾ ਹੀ ਰਹਿਣਾ, ਮੈਂ ਅੰਦਰ ਬੈਠਾ ਵੇਖੀ ਜਾਵਾਂ ਬਾਹਰਲੇ ਕੈਮਰੇ 'ਚ, ਪਰ ਮੈਂ ਉੱਠ ਕੇ ਕੋਲ ਨਹੀਂ ਗਿਆ। ਮੈਂ ਮੈਂ ਕੋਲ ਜਾ ਕੇ ਇੱਕ ਡੇਢ ਮਿੰਟ ਦੀ ਵੀ ਬਣਾ ਲਈ ਨਾ ਤੇ ਪਾਉਣੀ ਪੈਣੀ ਏ, ਤੇ ਮੈਂ ਫੇਰ ਵਰਨੀ ਥੱਲੇ ਗਾਹ ਲਈਏ।
ਨਹੀਂ ਵੈਸੇ ਗੱਲ ਪਤਾ ਕੀ ਹੈ ਵੀਰੇ, ਮੈਨੂੰ ਹੋਰ ਹੋਰ ਕੁਛ ਨਹੀਂ ਹੁੰਦਾ, ਇੱਕ ਚੀਜ਼ ਜ਼ਰੂਰ ਹੁੰਦੀ ਆ ਵੀ ਇਹ ਚੀਜ਼ਾਂ ਕਰਕੇ ਵਿੱਚ ਬਹੁਤ ਚੰਗੇ ਚੰਗੇ ਬੰਦੇ ਜਿਨ੍ਹਾਂ ਕੋਲੇ ਮਤਲਬ ਬਹੁਤ ਡੂੰਘਾਈ ਦੀ ਨੌਲੇਜ ਵੀ ਆ ਤੇ ਉਹਨਾਂ ਕੋਲ ਐਕਸਪੀਰੀਅੰਸ ਵੀ ਇੰਨਾ ਵਧੀਆ, ਉਹ ਕਈ ਵਾਰ ਇਹੋ ਜਿਹੀਆਂ ਗੱਲਾਂ ਕਰਕੇ ਵਿਚਾਰੇ ਬੋਲ ਦੱਸਦੇ ਨਹੀਂ ਹੈਗੇ, ਸਾਹਮਣੇ ਨਹੀਂ ਆਉਂਦੀ, ਮਾੜੀ ਚੀਜ਼ ਆਈ ਜਾਂਦੀ ਆ।
ਹੂੰ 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 ਡਰ ਕਰਕੇ ਨਾ ਚੰਗੀ ਚੀਜ਼ ਸਾਹਮਣੇ ਨਹੀਂ ਆਉਂਦੀ, ਮਾੜੀ ਚੀਜ਼ ਆਈ ਜਾਂਦੀ ਹੈ।
ਹੁਣ ਆਪਣਾ ਉਹਦੇ ਵੀ ਤਜਰਬਾ, ਹਾਂ ਹਾਂ,
ਹੁਣ ਬਹੁਤ ਬੰਦੇ ਇੱਕਣ ਬੈਠੇ ਨੇ ਵੀਰੇ ਜਿਨ੍ਹਾਂ ਕੋਲ ਇੰਨਾ ਤਜਰਬਾ ਪੁਰਾਣੇ ਆਪਣੇ ਬੰਦਿਆਂ ਕੋਲੇ ਯਾਰ, ਉਹ ਸਿਰਫ ਇੱਥੋਂ ਦੇ ਵੀ ਕੀ ਪਤਾ ਉੱਥੇ ਕੀ ਚੱਲ ਜਾਣਾ।
ਵੀ ਥੱਲੇ ਪਤਾ ਨਹੀਂ ਕਿੰਨੇ ਕੀ ਬੋਲਣਾ,
ਉਹ ਚੰਦਰ ਹਾਂ, ਉਹ ਤਜਰਬੇ ਵੀ ਆਪਦੇ ਅਗਲਾ ਸ਼ੇਅਰ ਹੀ ਨਹੀਂ ਕਰਦਾ ਯਾਰ, ਕੀ ਕਹੀਏ ਯਾਰ ਹਨਾ।
ਨੱਪ ਘੁੱਟ ਹੀ ਕਰੀ ਜਾਂਦੇ
ਨੱਪ ਘੁੱਟ ਹਾਂ, ਵੀ ਚੰਗੇ ਬੰਦੇ ਰਹਿ ਹੀ ਜਾਂਦੇ ਨੇ ਯਾਰ ਬੋਲਣ ਉੱਥੇ।
ਕਿਸੇ ਨਾ ਕਿਸੇ ਨੇ ਵੀਰੇ ਗਲਤੀ ਕੱਢ ਹੀ ਦੇਣੀ ਆ।
ਆ। ਹੁਣ ਆਪਾਂ ਵੀਡੀਓ ਬਣਾਉਂਦੇ ਪਏ ਆ, ਆਪਣਾ ਮਕਸਦ ਉਦਣ ਵਾਂਗੂ ਇਹੀ ਆ ਹੁਣ ਵੀ ਉਹ ਤੋਂ ਲੈ ਕੇ ਇੱਥੇ ਤੱਕ ਕੀ ਫਰਕ ਆ ਗਿਆ, ਕੀ ਚੇਂਜ ਹੋ ਗਿਆ, ਚੰਗਾ ਆਇਆ ਮਾੜਾ ਆਇਆ, ਉਹ
ਹਾਂਜੀ।
ਹਾਂ ਹਾਂ
ਦੱਸਣਾ ਆਪਣਾ ਮਕਸਦ ਤਾਂ ਇਹ ਆ। ਪਰ ਕਿੰਤੂ ਕਰਨ ਵਾਲਿਆਂ ਨੇ ਤਾਂ ਫੋੜ ਹੀ ਫੜ ਲੈਣਾ।
ਹਾਂ,
ਉਹਨਾਂ ਦੀ ਸੂਈ ਜਿੱਥੇ ਆ ਕੇ ਅੜਨੀ ਉਹ ਉੱਥੇ ਹੀ ਅੜਨੀ ਏ, ਜਿੰਨਾ ਮਰਜ਼ੀ ਬਚ ਲਓ, ਉਹ ਗੱਲ ਸੂਈ ਉੱਥੇ ਵੇਖ ਲਈ।
ਉੱਥੇ ਹੀ ਅੜ ਜਾਣੀ ਆ।
ਅੱਜ ਵੀ ਕਹਿ ਦੇਣਾ ਨਾ, ਉਦੋਂ ਤੁਸੀਂ ਉਹਨੂੰ ਫੋੜ ਕਹੀਏ ਤੇ ਅੱਜ ਤੁਸੀਂ ਇਹਨੂੰ ਕਹੀ ਜਾਂਦੇ ਆ।
ਇਹਨੂੰ ਕਹੀ ਜਾਂਦੇ ਵੀ ਤੁਹਾਡਾ ਨਹੀਂ ਪਤਾ ਲੱਗਦਾ ਭਰਾਵਾ, ਨਾਲ ਮੈਨੂੰ ਵੀ ਕਹਿਣਗੇ ਉਦੋਂ ਉਹ ਫੋੜ ਕੋਲੇ ਖੜਾ ਸੀ, ਅੱਜ ਆਹ ਫੋੜ ਕੋਲੇ ਆ ਗਿਆ।
ਜ਼ੋਰ ਜਿੰਨਾ ਮਰਜ਼ੀ ਲਾ ਲਓ। ਪੰਦਰਾਂ ਮਿੰਟ, ਹਾਂ ਹਾਂ, ਪੰਦਰਾਂ ਮਿੰਟ ਹੋ ਗਏ, ਕਰ ਲਾ ਫਿਰ ਚਲੋ ਨਾ। ਤੇ ਚਲੋ ਆਜੋ ਆਪਾਂ ਗਾਂਹ ਵੱਧਦੇ ਆ। ਇਹਦੇ ਚ ਆ ਕੇ ਕੀ ਕੁਝ ਚੇਂਜ ਹੋ ਗਿਆ ਵੀਰੇ? ਇੰਜਣ ਇੰਜਣ ਇਹਨਾਂ ਤਿੰਨਾਂ ਦੇ ਸੇਮ ਆ ਕਿ ਬਦਲੇ ਆ ਵੀਰੇ?
ਇੰਜਣ ਤਾਂ ਲਗਭਗ ਸੇਮ ਹੀ ਹੋਣਗੇ।
ਖੁੱਲ ਗਈ ਸ਼ੋ ਮਾੜੀ ਜੀ। ਇਹ ਇਹਦਾ ਇੱਥੋਂ ਬੋਨਟ ਖੁੱਲੂ ਨਾ, ਸਿੰਗਲ ਹੀ ਆ।
ਇਹਦਾ ਹਾਂ ਸ਼ੋਅ ਦਾ ਫਰਕ ਪੈ ਗਿਆ ਪਰਲੇ ਪਾਸੇ।
ਇਹ ਕਿੱਥੋਂ ਖੁੱਲਣਾ ਵੀਰੇ? ਆ ਰਿਹਾ ਟੁੱਟਿਆ ਹੋਇਆ, ਖੁੱਲ ਜੂਗਾ ਕਿ ਨਹੀਂ?
ਇਹਦਾ ਨਾ ਟੁੱਟਿਆ ਹੋਇਆ ਹਟ ਜਾ, ਥੱਲੇ ਦੇਖ ਲੈਂਦੇ ਖੋਲ।
ਉਧਰ ਖੋਲ ਹੈਰੀ, ਜਾਨੂੰ ਸ਼ੁਰੂ ਤੋਂ ਪਤਾ ਲੱਗਦਾ ਰਿਹਾ ਫਿਰ ਕਿਹੜਾ ਕਿੱਥੇ ਕਿੱਥੇ ਫਰਕ ਪੈਂਦਾ ਜਾਂਦਾ।
ਹਾਂ, ਇਹ ਮੈਂ ਉੱਤੋਂ ਨੱਪਦਾ ਮਾੜਾ ਜਿਹਾ, ਇਹ ਖਿੱਚ, ਇਹ ਇੱਕ ਵਾਰੀ ਐਂ ਜੀ ਖੁੱਲਦਾ।
ਹਾਂ, ਥੱਲੇ ਨੂੰ ਨੱਪੇ ਨੂੰ।
ਹਾਂ, ਫਾਰਮ ਟਰੈਕ 'ਚ ਨਾ ਦੋ ਚਾਰ ਚੀਜ਼ਾਂ ਐਸੀਆਂ ਮੈਨੂੰ ਵਧੀਆ ਲੱਗਦੀਆਂ ਨਾ।
ਮੈਂ ਤਾਂ ਖੁੱਡੇ ਖੋਲੇ ਤੇ ਦੇਖਿਆ ਵੀ ਸੱਠ ਵੀ ਐ ਚੱਕਦਾ ਢਿੱਡ ਜਿਹਾ ਤਾਂ।
ਮੈਂ ਤੈਨੂੰ ਉਹੀ ਦੱਸਣ ਲੱਗਾ, ਫਾਰਮ ਟਰੈਕ 'ਚ ਦੋ ਜਿਹੜੀ ਆਹ ਮਾਡਲ ਆ, ਜਿਹੜੇ ਨਾ ਦੂਜੇ ਵੀ ਆਏ ਆ, ਇਹ 'ਚ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗਦੀ।
ਹੁਣ ਨਵੇਂ ਲੱਗ ਗਏ ਹੁਣ ਚੱਕਣ।
ਆਹ ਸਵਿਚ ਟੁੱਟ ਗਿਆ ਨਾ ਇਹਦਾ, ਜਿੰਨੇ ਵੀ ਫਾਰਮ ਟਰੈਕ ਜਿਹਦੀ ਸ਼ੋਅ ਇਦਾਂ ਖੁੱਲਦੀ, ਦੋ ਚੀਜ਼ਾਂ ਦਿੱਤੀਆਂ ਉਹਨਾਂ ਨੇ, ਆਹ ਤੇ ਆਹ।
ਹੂੰ
ਹਾਂ
ਹੂੰ
ਜੇ ਤੁਹਾਡਾ ਆਹ ਖਰਾਬ ਆ ਤਾਂ ਥੱਲਿਓਂ ਖੋਲ ਲਓ।
ਹਾਂ, ਉਹ ਹੁਣ ਇੱਕ ਹੀ ਟੁੱਟ ਗਿਆ ਜਿਵੇਂ ਆਪਣੇ ਕੋਲੋਂ ਤੇ
ਹਾਂ, ਤੇ ਆਪਣੇ ਤਾਂ ਖੁੱਲਣਾ ਹੀ ਨਹੀਂ ਸੀ,
ਆਹ ਡਬਲ ਦਿੱਤੇ ਇਹਨਾਂ ਨੇ। ਹਾਂ
ਹਾਂ ਨਹੀਂ ਖੋਲਦੀ, ਉਹ ਹਟ ਜਾਣੀ ਖੋਲਣ ਹੁਣ।
ਉਹ ਹੈਗਾ ਤੇ ਆਪਾਂ ਖੋਲ ਲਿਆ।
ਚੱਲ ਥੱਲੇ ਤਾਰ ਦਿੱਤੀ ਆ ਸਪੈਸ਼ਲ ਨਾਲ।
ਹੂੰ, ਵੀ ਦੋ ਚੀਜ਼ਾਂ ਦਿੱਤੀਆਂ ਉਹਨਾਂ ਨੂੰ ਧਿਆਨ ਨਾਲ।
ਹਾਂ
ਤੀਜਾ ਵੀ ਆਪਣਾ ਕੀ ਕਹਿੰਦੇ ਹੁੰਦੇ ਆ, ਉਹ ਆ ਗਈ ਕਾਪੀਰਾਈਟ। ਇੱਕ ਤਾਂ ਇਹ ਬੜੇ ਯੱਬ ਨੇ। ਇਹਦਾ ਇੰਜਣ ਵਿਖਾ ਉਹਨਾਂ ਨੂੰ ਪਹਿਲਾਂ ਇੱਧਰ ਦੀ ਤੂੰ ਯਾਰ। ਪਤਾ ਨਹੀਂ, ਇੱਕ ਤਾਂ ਇਹ ਵੀ ਨਾ ਕਿਸੇ ਵੀਰ ਤੋਂ ਮੈਂ ਪੁੱਛਣਾ, ਸਲਾਹ ਲੈਣੀ ਆ ਵੀ ਪਤਾ ਨਹੀਂ ਮੇਰੇ ਪੇਜ ਤੇ ਹੀ ਇਦਾਂ ਜਾਂ ਕੀ ਚੱਕਰ ਆ, ਪਤਾ ਨਹੀਂ ਸਾਰਿਆਂ ਦੇ ਹੀ ਇਦਾਂ। ਇਹਦਾ ਇੰਜਣ ਆ ਗਿਆ ਸਿੱਧਾ ਹਨਾ, ਇੱਕ ਓਪਲਾ ਹੈੱਡ ਤੇ ਤਿੰਨ ਸਿਲੰਡਰ। ਤੇ ਇਹਦੀ ਰੇਸ ਵੀ ਅੰਦਰੋਂ ਹੀ ਖੁੱਲਦੀ ਆ ਪੰਪ ਦਿਓ, ਅੰਦਰਲੀ ਸਾਈਡ ਹੀ ਆ ਰੇਸ ਖੋਲਣ ਵਾਲਾ, ਕਿ ਇਹਦੀ ਹਲੇ ਤੱਕ ਨਹੀਂ ਖੋਲੀ?
ਹਾਂ, ਨਹੀਂ ਆਪਾਂ ਤਾਂ ਖੋਲੀ ਨਹੀਂ ਹਲੇ, ਆ ਅੰਦਰੋਂ ਹੀ ਖੋਲਣੀ ਹੈ।
ਹਲੇ ਨਹੀਂ ਖੋਲੀ, ਇਹਦੀ ਵੀ ਅੰਦਰੋਂ ਹੀ ਖੋਲਣੀ ਇਹਦੀ ਇੱਥੋਂ ਹਨਾ।
ਇਹ ਚੀਜ਼ ਤਾਂ ਸੇਮ ਹੀ ਹੈ ਵੀਰੇ ਸਾਰਿਆਂ ਦੀ।
ਯਾਰ ਵੇਲਾ ਆਪਣੇ ਪੰਜਾਬ ਦੇ ਵਿੱਚ ਇੱਕ ਹੀ ਕੰਪਨੀ ਆ ਪੰਪ ਵਾਲੀ, ਬੋਸ਼।
ਹੂੰ
ਸਾਰੇ ਟਰੈਕਟਰਾਂ ਨੂੰ ਜੌਂਡੀਅਰ ਤੱਕ ਇਹੀ ਦਿੰਦੇ ਆ ਬੋਸ਼ ਵਾਲੀ।
ਹਾਂ, ਅੰਦਰੋਂ ਹੀ ਆਉਣਾ ਉਹਨੂੰ।
ਪਰ ਡਿਜ਼ਾਈਨ ਵੇਖ ਲਓ, ਕੱਲਾ ਡਿਜ਼ਾਈਨ ਦਾ ਫਰਕ ਆ, ਕਿਸੇ ਦੀ ਰੇਸ ਅੰਦਰ ਆ, ਕਿਸੇ ਦੀ ਬਾਹਰ ਆ।
ਹਾਂ, ਆ ਕਿਸੇ ਕੰਪਨੀ ਆਪੋ ਆਪਣਾ ਡਿਜ਼ਾਈਨ ਆ।
ਹਾਂ ਵੀ ਹੈ ਬੋਸ਼ ਦੇ ਹੀ ਆ, ਮਾਈਕੋ ਬੋਸ਼।
ਹਾਂ
ਹੁਣ ਮਾਈਕੋ ਬੋਸ਼ ਵੈਸੇ ਅੱਡ ਹੋ ਗਿਆ, ਹੁਣ ਕੱਲਾ ਬੋਸ਼ ਰਹਿ ਗਿਆ ਹਨਾ, ਮਾਈਕੋ ਨਾਲੋਂ ਕੱਟਿਆ ਗਿਆ।
ਹਾਂ
ਹੁਣ ਕੱਲਾ ਬੋਸ਼ ਆ, ਇਹਦਾ ਇੰਜਣ ਹੈ ਇਹਦਾ ਵੀ ਉੱਤੋਂ ਉੱਤੋਂ ਉੱਪਰੋਂ ਫਰਕ ਆ ਹੈੱਡ ਦਾ।
ਇਹ ਪੰਪਾਂ ਨੂੰ ਇਨਲਾਈਨ ਪੰਪ ਦਾ ਵੀਰੇ ਘੱਟ ਹੀ ਕਹਿੰਦੇ ਸੀ, ਮਾਈਕੋ ਦੇ ਪੰਪ ਹੀ ਕਹਿੰਦੇ ਸੀ।
ਹਾਂ,
ਜੋ ਵੀ ਕਿਸੇ ਨੂੰ ਆਪਾਂ ਪੰਪ ਦੇਣੇ ਨੇ ਤਾਂ ਕਹਿੰਦੇ ਮਾਈਕੋ ਦਾ ਪੰਪ ਮਾਰਿਆ ਹੋਇਆ ਇਹਨੂੰ, ਮਾਈਕੋ ਹੀ ਦਿੰਦੇ ਆ।
ਮਾਈਕ ਕਹੇ ਆਪਾਂ ਹੁਣ ਵੀ ਮਾਈਕੋ ਹੀ ਦਿੰਨੇ ਆ, ਪਰ ਹੁਣ ਉਹ ਬੋਸ਼ ਆ।
ਬਹੁਤ ਆ ਆ ਗਏ ਇਨਲਾਈਨ ਪੰਪ ਵੈਸੇ।
ਆਵੇ ਇੱਥੇ ਵੀ ਲਿਖਿਆ ਹੋਊਗਾ, ਹਮ, ਇੱਥੇ ਨਹੀਂ ਲਿਖਿਆ। ਇਹ ਕਿੰਨਾ ਮਾਡਲ ਆ?
ਇਹ ਸਤਾਰਾਂ ਮਾਡਲ।
ਸਤਾਰਾਂ ਮਾਡਲ। ਇਹਦੇ ਤੇ ਕੁਛ ਨਹੀਂ ਲਿਖਿਆ, ਨੰਬਰ ਹੀ ਆ ਇਕੱਲੇ, ਸੀਰੀਅਲ ਨੰਬਰ ਆ। ਆ ਵੀ ਨੰਬਰ ਆ, ਆ ਵੀ ਨੰਬਰ ਆ। ਇਹ ਤੇ ਬੋਸ਼ ਆਵੇ, ਫਿੱਕੇ ਜਿਹੇ ਅੱਖਰਾਂ ਬੋਸ਼ ਹੈਗਾ, ਬੋਸ਼ ਹੀ ਹੈ ਨਾ, B O S H.
ਉਹ ਲਿਖਿਆ ਹੋਇਆ ਵੀਰੇ ਵਿੱਚ। ਹਾਂ ਹਾਂ, ਆ ਆ ਐਸ ਆ ਗਿਆ, B O S C H ਆ ਗਿਆ।
ਹਾਂ, ਬੋਸ਼ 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 ਹੀ ਆ।
ਹਾਂ ਹਾਂ ਹਾਂ,
ਮਾਈਕੋ ਦੇ ਬੋਸ਼ ਇਕੱਠੇ ਸੀ, ਪਰ ਇੰਨਾ ਕਿ ਮੈਨੂੰ ਪਤਾ ਲੱਗਾ ਵੀ ਹੁਣ ਇਕੱਲਾ ਬੋਸ਼ ਰਹਿ ਗਿਆ। ਇੰਜਨ ਦਿਖਾਤਾ ਇਹਦਾ ਵੀ, ਆ ਜਾ ਹੁਣ ਇਹਦੇ ਕੋਲ ਵੀ। ਇਹਦਾ ਤੇ ਉਹਦਾ ਸੇਮ ਇੰਜਨ, ਪਰਲੇ ਚੌਵੀ ਦਾ ਫਰਕ ਪਾਤਾ।
ਇੱਕ ਆਹ ਚੀਜ਼ ਦਾ ਫਰਕ ਹੈ ਜੀ, ਇਹਦੇ ਆ ਉਦੋਂ ਪਲਾਸਟਿਕ ਦੀ ਆਉਂਦੀ ਸੀ, ਉਹਦੇ ਦੂਈ ਆਉਂਦੀ ਆ।
ਹਾਂ, ਇਹਦੇ ਆ ਪਲਾਸਟਿਕ ਦੀ, ਆਪਣੇ ਪਾਵਰ ਸਟੀਅਰਿੰਗ ਦਾ ਤੇਲ ਆ ਗਿਆ ਹਨਾ।
ਹਾਂਜੀ, ਪਾਵਰ ਸਟੀਅਰਿੰਗ ਦੇ।
ਹਾਂ, ਆ ਜਾਓ ਆ ਜਾਓ, ਕੋਈ ਨਹੀਂ, ਕਹਿ ਤੁਸੀਂ ਕਹਿ ਇਹਦੇ ਪਿੱਛੇ ਪਿੱਛੇ ਰਹਿਣਾ।
ਨਾ ਨਾ, ਕੋਈ ਨਾ, ਕੋਈ ਨਾ।
ਸਾਡੇ 'ਚ ਇੱਕ ਬੰਦਾ ਤਾਂ ਸਜ਼ਾ ਹੀ ਲੱਗਾ ਹੋਇਆ ਨਾ, ਪਰ ਉਹ ਸਾਡੀ ਹੁਣ ਮਜਬੂਰੀ ਆ, ਨਹੀਂ ਤੇ ਇਹਦੇ ਇੱਥੇ ਆ ਕੇ ਆ ਆ ਗਿਆ ਹਨਾ। ਤੇ ਇਹ ਬਿਨਾ ਟਰਬੋ ਤੋਂ ਹੀ ਆ ਵੀਰੇ ਹਨਾ?
ਹਾਂਜੀ ਹਾਂਜੀ।
ਆਪਣਾ ਚੌਵੀ ਮਾਡਲ ਵੀ ਬਿਨਾ ਟਰਬੋ ਤੋਂ ਹੀ ਹਨਾ?
ਹਾਂਜੀ।
ਹਾਂ, ਤਾਂ ਉਹਦਾ ਵੀ ਉਹੀ।
ਉਹਦੇ ਵੀ ਟਰਬੋ ਹੈ ਨਹੀਂ ਹਨਾ, ਉਹ ਵੀ ਸਿੱਧਾ ਹੀ ਆ। ਤੇ ਪਾਵਰ ਸਟੀਅਰਿੰਗ ਉਹਦੇ ਵੀ ਆ ਆ ਗਿਆ। ਆਹ ਟੈਂਕੀ ਨਾਲ ਸੇਮ ਹੀ ਰੱਖੀ ਫਿਰ ਉਹਦੇ ਤੇ ਇਹਦੇ 'ਚ। ਇਹਦੀਆਂ ਸਪੀਡਾਂ ਵੀਰੇ ਕਿਹੜੀਆਂ ਆਈਆਂ?
ਇਹ ਚਾਰ ਸਪੀਡਾਂ 'ਚ ਆ ਵੀਰੇ।
Low, high, medium, A B C D ਆ?
ਨਹੀਂ ਨਹੀਂ, ਦੋ ਗੈਂਡਾ ਗੇਅਰ ਲੱਗਿਆ ਹੋਇਆ ਇਹਦੇ ਇੱਕ ਨਾਲ।
ਨਹੀਂ ਨਹੀਂ, ਉਧਰ ਤਾਂ ਚਾਰ ਹੀ ਰਹਿਣੇ ਆ।
ਇਹਦੇ ਮੀਡੀਅਮ ਆ ਨਾ।
ਲੋ ਹਾਈ ਵਾਲਾ ਤਾਂ ਹੈਗਾ ਹੀ ਹੈਗਾ ਹੀ।
ਅੱਛਾ ਹਾਂ ਸੱਚ, ਹਾਂ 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 ਹਾਂ, ਇਹਦੇ ਘੋੜਾ ਤੇ ਉਹ ਗੈਂਡਾ, ਘੋੜਾ ਤੇ ਗੈਂਡਾ ਹੀ ਕਹਿੰਦੇ ਨਾ ਇਹਨੂੰ।
ਹਾਂਜੀ, ਲੋ ਹਾਈ ਵਾਲਾ ਤਾਂ ਹੈਗਾ ਹੀ ਹੈਗਾ ਨਾਲ, ਇੱਕੋ ਦੂਆ ਗੇਅਰ ਦੇਤਾ ਹੋਰ।
ਸੱਚ ਝੋਟਾ ਗੇਅਰ ਜਿਹਨੂੰ ਕਹਿੰਦੇ ਆ, ਝੋਟਾ ਤੇ ਕੀ ਉਹਨੂੰ ਕੁਛ ਕਹਿੰਦੇ ਆ, ਕੱਛੂ ਕੁੰਮਾ
ਹਾਂਜੀ,
ਸਾਂਢ ਗੇਅਰ ਪਤਾ ਨਹੀਂ ਕੀ ਕਹਿੰਦੇ
ਗੈਂਡਾ ਗੇਅਰ
ਇਹੋ ਜਿਹਾ ਕੁਛ,
ਆ।
ਕਹਿੰਦੇ ਆ।
ਗੈਂਡਾ ਗੇਅਰ, ਹਾਂ ਇਦਾਂ ਦਾ ਕੁਛ ਆ ਹਨਾ। ਯਾਰ ਟਰੈਕਟਰ ਨਵਾਂ ਤੇਰਾ, ਮੁੱਠਿਆ ਮੁੱਠੇ ਆਪ ਲਾਇਆ।
ਇਹ ਲੈ ਗਈ ਐਤਕੀ ਤੂੜੀ ਵਾਲੇ ਦੀ ਗੱਲ।
ਟਾਇਰ ਇਹਦੇ ਫਰਕ ਆ, ਸੋਲਾਂ ਦੇ ਆ ਗਏ।
ਇਹ ਜਾ ਕੇ ਵੀ ਏਜੰਸੀ ਵਾਲਿਆਂ ਕੋਲੇ, ਉਹ ਜਾਣੀ ਕਹਿੰਦੇ ਮੰਗਾਵਾਂਗੇ ਹੁਣ, ਹੈ ਨਹੀਂ ਸੀ ਉਹਨਾਂ ਕੋਲੇ।
ਚਲੋ ਇਹ ਹੈ ਤਾਂ ਇਹ ਸੋਲਾਂ ਚ ਟਾਇਰ,
ਇਹਦੇ ਟਾਇਰ ਸੋਲਾਂ ਚ ਆ ਗਏ। ਹਾਂ, ਇਹਦੇ ਸੋਲਾਂ ਚ ਨੇਗੇ।
ਇਹ ਸੋਲਾਂ ਹੈ, ਪੰਜਾਹ ਐਚ ਪੀ ਆ ਹਨਾ ਇਹ ਵੀ।
ਹਾਂਜੀ।
ਪਰ ਯਾਰ ਆਹ ਪਤਾ ਨਹੀਂ ਕੀ ਚੱਕਰ, ਇਹਦੇ ਪਚਵੰਜਾ ਐਚ ਪੀ ਆਵੇ ਲਿਖਿਆ, ਸੀ ਆਰ ਟੀ ਕੈਟ ਵੀ ਕੈਟਾਗਰੀ, ਤੇ ਪੰਜਾਹ ਤੋਂ ਉੱਤੇ ਦਾ ਸੀ ਆਰ ਡੀ। ਇਹ ਚੱਕਰ ਕੀ ਹੈ? ਇਹਦੀ ਕਾਪੀ ਵੀਰੇ ਦੇਖੀ ਹੈ ਕਿੰਨੇ ਐਚ ਪੀ ਦੀ ਹੈ ਕਾਪੀ ਤੇ?
ਪਚਵੰਜਾ ਐਚ ਪੀ ਹੈ ਤਾਂ। ਹਾਂ,
ਨਹੀਂ ਯਾਰ, ਫਿਰ ਇਹ ਸੀ ਆਰ ਡੀ ਕਾਹਤੋਂ ਨਹੀਂ ਗਾ?
ਇਹ ਸੀ ਆਰ ਡੀ ਨਹੀਂ ਆਉਂਦੇ।
ਯਾਰ ਵੀਰੇ ਕੀ ਕਰਦਾ
ਇਹਦਾ ਜਿਹੜਾ ਆਪਣਾ ਆਇਆ ਦੂਜਾ,
ਸੱਠ ਪਚਵੰਜਾ ਫੋ
ਯਾਰ, ਵੀਰ ਨੂੰ ਵਿੱਚ ਲਿਆਈਏ ਯਾਰ। ਵੀਰ ਫਿਰ ਦੋ ਕੁ ਮਿੰਟ ਫੜਿਓ ਯਾਰ ਵੀਰ ਨੂੰ, ਕਾਕੇ ਨੂੰ।
ਵੀਰੇ, ਇਹਨਾਂ ਦਾ ਸੱਠ ਪਚਵੰਜਾ ਵੀ ਨਹੀਂ ਆਇਆ ਹੋਇਆ।
ਯਾਰ ਮੇਰਾ ਵੀਰ ਤੂੰ ਇਹ ਡਾਊਟ ਕੱਢੀ।
ਇਹਨਾਂ ਦਾ ਤਾਂ ਯਾਨੀ ਕਿ ਜਿਹੜਾ ਆਪਣੇ ਹੁਣ ਉੱਪਰਲੇ ਮਾਡਲ ਆ ਗਏ, ਸੱਠ ਪਚਵੰਜਾ ਆ ਗਏ, ਉਹ ਵੀ ਦੂਏ ਲੋਟ ਆਉਂਦੇ,
ਹਾਂ ਆਜੋ, ਲੱਗ ਗਿਆ ਜੋ ਮਾਈਕ ਆਪਣੇ ਦੋ ਜਣਿਆਂ ਦੀ ਆ।
ਉਹ ਵੀ ਦੂਜੇ ਲੋਟ ਆਉਂਦੇ ਨੇ।
ਨਹੀਂ ਨਹੀਂ ਵੀਰੇ, ਉਹ ਪੰਜਾਹ ਐਚ ਪੀ ਚ ਆ।
ਮਤਲਬ ਸੀ ਆਰ ਡੀ ਵੀ ਆਉਂਦਾ ਵਾ? ਨਹੀਂ ਨਹੀਂ, ਵੱਡੀ ਪਾਵਰ 'ਚ ਪਚਵੰਜਾ ਪਾਵਰ ਖਣੀ, ਉਹ ਸੱਠ ਪਾਵਰ ਦਾ ਕਿੰਨੀ ਦਾ ਇਹ ਨਹੀਂ ਪਤਾ ਹੁਣ। ਉਹ ਸੀ ਆਰ ਡੀ ਵੀ ਆਉਂਦਾ, ਨਾਨ ਸੀ ਆਰ ਡੀ ਵੀ ਆਉਂਦਾ।
ਨਾਨ ਸੀ ਆਰ ਡੀ ਵੀ ਹੈਗਾ ਉਹ।
ਆਉਂਦਾ, ਮੈਂ ਮੰਨਦਾ ਇਹ ਗੱਲ, ਮੈਂ ਉਹਨਾਂ ਦੋਨਾਂ ਦੀ ਵੀਡੀਓ ਵੀ ਸ਼ੂਟ ਕਰੀ, ਤੁਸੀਂ ਵੀ ਚਾਹੇ ਦੇਖ ਲਿਓ, ਆਪਣੇ ਪੇਜ ਤੇ ਹੈਗੀ।
ਹਾਂ ਹਾਂ
ਪਰ ਇਹ ਪੰਜਾਹ ਐਚ ਪੀ ਆ ਇਹ।
ਇਹ
ਹਾਂ, ਤੁਸੀਂ ਇਹ ਡਾਊਟ ਕੱਢ ਵੀ ਲਓ, ਨਹੀਂ ਸ਼ੰਕਾ ਤੇ ਘਰੇ ਫੋਨ ਮਾਰੋ, ਕਾਪੀ ਦੀ ਫੋਟੋ ਮੰਗਾ ਲਓ,
ਨਹੀਂ, ਕਿਉਂਕਿ ਮੈਂ ਗੱਲ
ਹਾਂ ਪੰਜਾ ਕਾਪੀ ਤੇ ਕਲੀਅਰ ਤਾਂ ਹੋ ਜੂ, ਚਲੋ ਜਮੇ
ਪੰਜਾਹ ਐਚ ਪੀ ਦੇ ਉੱਤੇ ਲਿਖਿਆ ਹੋਣਾ ਦੀ ਕਾਪੀ ਤੇ। ਹਾਂ, ਕਾਪੀ ਦੇ ਉੱਤੇ ਪੰਜਾਹ ਐਚ ਪੀ ਆ, ਪਰ ਕੰਪਨੀ ਜੋ ਏਜੰਸੀ ਵਾਲੇ ਵੀਰ ਆ, ਉਹ ਆਪਾਂ ਨੂੰ ਇਹਨੂੰ ਪਚਵੰਜਾ ਸੱਠ ਕਹਿ ਕੇ ਵੇਚਦੇ ਆ।
ਕੰਪਨੀ ਆ। ਹਾਂ ਜੀ, ਪਚਵੰਜਾ ਹੀ ਗਿਆ, ਤਾਂ ਸਹੀ ਹੈ।
ਕੋਈ ਪਚਵੰਜਾ ਕਹਿ ਦਿੰਦਾ, ਕੋਈ ਸੱਠ ਕਹਿ ਦਿੰਦਾ।
ਹੂੰ
ਪਰ ਕਿਉਂਕਿ ਤੁਸੀਂ ਆਪ ਸਿਆਣੇ ਹੋ, ਜੇ ਪੰਜਾਹ ਤੋਂ ਪਚਵੰਜਾ ਐਚ ਪੀ ਆ ਗਿਆ ਫਿਰ ਤਾਂ ਸੀ ਆਰ ਡੀ ਚਾਹੀਦਾ, ਕਿਉਂਕਿ
ਹਾਂ
ਕਿਉਂਕਿ ਅਸਲ 'ਚ ਪੂਰਾ ਪੰਜਾਹ ਵੀ ਨਹੀਂ ਨਾ ਲਿਖ ਸਕਦੇ,
ਪੰਜਾਹ ਤੋਂ ਉੱਪਰ
ਹਾਂ,
ਹਾਂ
ਉਣੰਜਾ ਪੁਆਇੰਟ ਪੰਜਾਹ, ਉਣੰਜਾ ਪੁਆਇੰਟ ਪੰਜ ਜਾਂ ਕੁਛ ਲਿਖਿਆ ਹੋਊਗਾ,
ਉਣੰਜਾ ਪੁਆਇੰਟ ਪੰਜ ਹੀ ਲਿਖਦੇ ਨੇ, ਪੰਜਾਹ ਲਿਖਦਾ। ਹਾਂ,
ਹਾਂ
ਕਿਉਂਕਿ ਉਦੋਂ ਉੱਪਰ ਤਾਂ ਆਰ ਸੀ ਬਣ ਹੀ ਨਹੀਂ ਸਕਦੀ ਹੈ ਨਾ।
ਬਣ ਹੀ ਨਹੀਂ ਸਕਦੀ।
ਨਾਨ ਸੀ ਆਰ ਡੀ ਦੀ ਆਰ ਸੀ ਬੰਦ ਸੀਗੀ, ਉਹ ਤਾਂ
ਉਹ ਸਹੀ।
ਹਾਂ,
ਹੁਣ ਤਾਂ ਆਰ ਸੀ ਵਨ।
ਬਣਦੀ ਨਹੀਂ ਹੈਗੀ ਉਹ ਤਾਂ।
ਸਹੀ ਹੈ, ਸਹੀ ਹੈ।
ਸੋ ਤਾਂ ਕਰਕੇ ਇਹਦੀ ਉਣੰਜਾ ਪੁਆਇੰਟ ਪੰਜ ਕੁਛ ਲਿਖੀ ਹੋਊਗੀ।
ਵੀ ਉਹ ਆ ਗਿਆ ਸਿਸਟਮ ਇਦਾਂ ਦੇ ਕੁਛ ਹੋਰ।
ਹਾਂ, ਫਿਰ ਕਾਪੀ ਤੇ ਚੈੱਕ ਕਰਨਾ ਪਊ ਜਾਣੀ ਪ੍ਰੋਪਰ।
ਹਾਂ, ਜਾ ਕੇ ਅੱਜ ਵਹਿਮ ਕੱਢਿਓ ਜ਼ਰੂਰ। ਜੇ ਤੁਸੀਂ ਮੇਰਾ ਵੀਰ ਕਮੈਂਟਾਂ ਦਾ ਡਾਊਟ ਕੱਢ ਸਕਦੇ ਤਾਂ
ਹਾਂ
ਹਾਂ।
ਤੁਸੀਂ ਵੀ ਕੱਢਿਆ ਜੀ।
ਹਾਂ।